Thank you, Jesus. Thank you, Jesus. Thank you, Jesus. Hallelujah, hallelujah, hallelujah. ਸਰਵ ਸ਼ਕਤੀਮਾਨ ਪਿਤਾ ਪਰਮੇਸ਼ਵਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਮੇਰੇ ਪ੍ਰਭੂ, ਤੁਹਾਡੀ ਮਹਿਮਾ ਤੇ ਵਡਿਆਈ ਕਰਦੇ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ, ਅਸੀਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਤੁਹਾਡੀ ਹਜ਼ੂਰੀ ਦੇ ਵਿੱਚ ਆਉਂਦੇ ਹਾਂ ਮੇਰੇ ਪਿਆਰੇ ਪ੍ਰਭੂ। ਸਾਨੂੰ ਆਪਣੀ ਹਜ਼ੂਰੀ ਦੇ ਵਿੱਚ ਸਵੀਕਾਰ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ, ਤੁਹਾਡੀ ਕਿਰਪਾ ਸਾਡੇ ਉੱਤੇ ਹੋਈ ਹੈ ਮੇਰੇ ਪ੍ਰਭੂ, ਅਸੀਂ ਸ਼ੁਕਰਗੁਜ਼ਾਰ ਹਾਂ। ਅੱਜ ਦਾ ਨਵਾਂ ਦਿਨ ਤੁਸੀਂ ਸਾਨੂੰ ਦਿੱਤਾ ਮੇਰੇ ਪਿਤਾ ਪਰਮੇਸ਼ਵਰ। ਤੁਸੀਂ ਸਾਨੂੰ ਜਿਉਂਦਿਆਂ ਰੱਖਿਆ ਮੇਰੇ ਪ੍ਰਭੂ, ਸਾਡੇ ਧੀਆਂ ਪੁੱਤਰਾਂ ਨੂੰ, ਸਾਡੇ ਭੈਣਾਂ ਭਰਾਵਾਂ ਨੂੰ ਜਿਉਂਦਿਆਂ ਰੱਖਿਆ, ਸੰਭਾਲ ਕੇ ਰੱਖਿਆ ਔਰ ਇੱਕ ਨਵਾਂ ਦਿਨ ਦਿੱਤਾ ਉਹਨਾਂ ਦੀ ਜ਼ਿੰਦਗੀ 'ਚ। ਦਿਲ ਦੀ ਗਹਿਰਾਈ ਤੋਂ ਸ਼ੁਕਰਗੁਜ਼ਾਰ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਐ ਮੇਰੇ ਖੁਦਾਵੰਦ ਖੁਦਾ, ਮੈਂ ਦੁਆ ਮੰਗਦੀ ਹਾਂ ਕਿ ਹਰੇਕ ਉਹ ਵੈਰੀ ਦੀ ਸ਼ਕਤੀ ਜਿਹੜੀ ਇਸ ਪ੍ਰਾਰਥਨਾ ਦੀ ਖਿਲਾਫਤ ਦੇ ਵਿੱਚ ਸਿਰ ਚੁੱਕਦੀ ਹੈ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਦੇ ਕ੍ਰੋਧ ਨਾਲ ਉਹਦਾ ਸਿਰ ਕੁਚਲਿਆ ਜਾਏ। ਮੇਰੇ ਪਿਆਰੇ ਪ੍ਰਭੂ, ਤੁਹਾਡੇ ਉੱਚੇ ਲੰਮੇ ਯੋਧੇ ਸਵਰਗਦੂਤ ਇਸ ਜਗ੍ਹਾ ਤੇ ਆਪਣਾ ਡੇਰਾ ਲਾਉਣ ਤੇ ਹਰ ਬੁਰੀ ਬਲਾ ਤੋਂ ਬਚਾ ਕੇ ਰੱਖਣ। ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ ਜੀ, ਇਸ ਜਗ੍ਹਾ ਨੂੰ ਆਪਣੀ ਹਜ਼ੂਰੀ ਦੇ ਨਾਲ ਭਰ ਦਿਓ ਮੇਰੇ ਪਿਆਰੇ ਪ੍ਰਭੂ, ਰੂਹ ਦੀ ਭਰਪੂਰੀ ਦੇ ਨਾਲ ਭਰ ਦਿਓ ਮੇਰੇ ਪ੍ਰਭੂ। ਅਸੀਂ ਪਵਿੱਤਰ ਆਤਮਾ ਜੀ ਨੂੰ ਮਹਿਸੂਸ ਕਰ ਸਕੀਏ ਮੇਰੇ ਪ੍ਰਭੂ, ਪਵਿੱਤਰ ਆਤਮਾ ਜੀ ਦੇ ਰਾਹੀਂ ਮੇਰੇ ਪ੍ਰਭੂ ਅਸੀਂ ਤੁਹਾਡੀ ਪ੍ਰੈਜ਼ੈਂਸ ਨੂੰ ਫੀਲ ਕਰ ਸਕੀਏ ਮੇਰੇ ਪਿਤਾ ਪਰਮੇਸ਼ਵਰ ਜੀ। ਪਿਆਰੇ ਪ੍ਰਭੂ, ਅੱਜ ਛੂਹ ਲਵੋ ਸਾਨੂੰ ਮੇਰੇ ਪਿਤਾ ਪਰਮੇਸ਼ਵਰ। ਐ ਮੇਰੇ ਖੁਦਾਵੰਦ ਖੁਦਾ, ਤੁਹਾਡੇ ਛੂਹਣ ਦੇ ਨਾਲ ਤਾਂ ਮਿੱਟੀ ਵੀ ਕੁੰਦਨ ਹੋ ਜਾਂਦੀ ਹੈ ਮੇਰੇ ਪਿਤਾ ਪਰਮੇਸ਼ਵਰ। ਸਾਨੂੰ ਛੂਹ ਲਵੋ, ਇਸ ਮਿੱਟੀ ਨੂੰ ਕੁੰਦਨ ਬਣਾ ਦਿਓ ਮੇਰੇ ਪਿਆਰੇ ਪ੍ਰਭੂ। ਤੁਹਾਡੀ ਵੱਡੀ ਕਿਰਪਾ ਸਾਡੇ ਉੱਤੇ ਹੋ ਜਾਵੇ ਮੇਰੇ ਪਿਤਾ ਪਰਮੇਸ਼ਵਰ, ਤੁਹਾਡਾ ਜਲਾਲ ਸਾਡੇ ਉੱਤੇ ਆਏ ਮੇਰੇ ਪਿਤਾ ਪਰਮੇਸ਼ਵਰ ਜੀ, ਤੁਹਾਡਾ ਨੂਰ ਸਾਨੂੰ ਢਕੇ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਅੱਜ ਤੁਹਾਡੀ ਰਹਿਮਤ ਦੀ ਵਰਖਾ ਸਾਡੇ ਉੱਤੇ ਹੋ ਜਾਵੇ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ, ਧੰਨਵਾਦ ਕਰਦੇ ਹਾਂ ਪਵਿੱਤਰ ਆਤਮਾ ਦੇ ਵਸੀਲੇ ਦੇ ਨਾਲ ਤੁਸੀਂ ਸਭਨਾਂ ਗੱਲਾਂ ਦੇ ਵਿਖੇ ਸਾਨੂੰ ਰਾਹ ਦਿਖਾਉਂਦੇ ਆ, ਸਿਖਾਉਂਦੇ ਆ, ਸਮਝਾਉਂਦੇ ਆ, ਸਾਡੀ ਅਗਵਾਈ ਕਰਦੇ ਆ ਮੇਰੇ ਪ੍ਰਭੂ। ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਅੱਜ ਵੀ ਪਵਿੱਤਰ ਆਤਮਾ ਦੇ ਰਾਹੀਂ ਮੇਰੇ ਪ੍ਰਭੂ ਸਾਡੇ ਕੋਲੋਂ ਉਹ ਬੇਨਤੀਆਂ ਕਰਵਾ ਲਓ ਮੇਰੇ ਪ੍ਰਭੂ ਜੀ, ਜਿਨ੍ਹਾਂ ਬੇਨਤੀਆਂ ਦੇ ਨਾਲ ਮੇਰੇ ਪਿਤਾ ਪਰਮੇਸ਼ਵਰ ਸਾਡੀਆਂ ਆਉਣ ਵਾਲੀਆਂ ਨਸਲਾਂ ਬਚਾਈਆਂ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਬਚਾਈਆਂ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਸਗੋਂ ਮੇਰੇ ਪਿਆਰੇ ਪ੍ਰਭੂ, ਜੋ ਕੁਛ ਤੁਸੀਂ ਚਾਹੁੰਦੇ ਆ ਮੇਰੇ ਪ੍ਰਭੂ ਉਹ ਸਾਡੇ ਮੂੰਹ ਦੇ ਵਿੱਚ ਆਵੇ ਮੇਰੇ ਪਿਤਾ ਪਰਮੇਸ਼ਵਰ ਜੀ, ਜਿੱਦਾਂ ਤੁਸੀਂ ਚਾਹੁੰਦੇ ਹੋ ਸਾਡੀ ਜ਼ਿੰਦਗੀ 'ਚ ਪੂਰਾ ਹੋਵੇ ਮੇਰੇ ਪਿਤਾ ਪਰਮੇਸ਼ਵਰ। ਐ ਮੇਰੇ ਪਿਤਾ, ਮੇਰੇ ਪਰਮੇਸ਼ਵਰ, ਮੇਰੇ ਰੱਬ, ਮੇਰੇ ਯਹੋਵਾ, ਆਓ ਮੇਰੇ ਪ੍ਰਭੂ ਆਪਣੀ ਦਾਸੀ ਦੇ ਰੂਹ, ਜਿਸਮ, ਜਾਨ ਦੇ ਉੱਤੇ ਕਬਜ਼ਾ ਕਰ ਲਓ ਮੇਰੇ ਪ੍ਰਭੂ ਜੀ। ਆਪਣੇ ਜੀਵਨ ਦੀ ਮੋਹਰ ਆਪਣੀ ਦਾਸੀ ਦੇ ਮੱਥੇ ਦੇ ਉੱਤੇ ਲਗਾ ਦਿਓ ਮੇਰੇ ਪਿਤਾ ਪਰਮੇਸ਼ਵਰ ਜੀ। ਕੋਈ ਦੁਸ਼ਟ ਦੀ ਸ਼ਕਤੀ ਮੇਰੇ ਪ੍ਰਭੂ ਮੇਰੇ ਨੇੜੇ ਨਾ ਢੁੱਕ ਸਕੇ ਮੇਰੇ ਪ੍ਰਭੂ, ਕੋਈ ਭਿਆਨਕ ਖਿਆਲ ਮੇਰੀਆਂ ਸੋਚਾਂ ਨੂੰ ਖਰਾਬ ਨਾ ਕਰ ਸਕੇ ਮੇਰੇ ਪ੍ਰਭੂ ਜੀ। ਮੇਰੇ ਪ੍ਰਭੂ, ਮੇਰੇ ਰੂਹ, ਜਿਸਮ, ਜਾਨ ਦੇ ਉੱਤੇ ਤੁਹਾਡਾ ਕਬਜ਼ਾ ਹੋਏ ਮੇਰੇ ਪ੍ਰਭੂ ਜੀ। ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ, ਮੇਰੇ ਹੱਥਾਂ ਦੇ ਵਿੱਚ ਤੁਹਾਡਾ ਹੱਥ ਆਏ ਮੇਰੇ ਪ੍ਰਭੂ ਪਿਤਾ ਪਰਮੇਸ਼ਵਰ ਜੀ, ਤੁਹਾਡਾ ਕਿਰਪਾ ਵਾਲਾ ਹੱਥ ਮੈਨੂੰ ਸੰਭਾਲੇ ਮੇਰੇ ਪ੍ਰਭੂ।
ਤੁਹਾਡਾ ਆਤਮਾ ਮੇਰੀ ਅਗਵਾਈ ਕਰੇ ਮੇਰੇ ਪਿਤਾ ਪਰਮੇਸ਼ਵਰ। ਜਦੋਂ ਅਸੀਂ ਪ੍ਰਾਰਥਨਾ ਕਰੀਏ ਤੇ ਮੇਰੇ ਪਿਆਰੇ ਪ੍ਰਭੂ, ਜਿੰਨੇ ਵੀ ਭੈਣ ਭਰਾ ਇਸ ਵੇਲੇ ਪ੍ਰਾਰਥਨਾ ਨੂੰ ਸੁਣ ਰਹੇ ਆ, ਪ੍ਰਾਰਥਨਾ ਦੇ ਵਿੱਚ ਬੈਠੇ ਹੋਏ ਆ ਮੇਰੇ ਪਿਆਰੇ ਪ੍ਰਭੂ ਜੀ, ਉਹ ਇਸ ਪ੍ਰਾਰਥਨਾ ਦੇ ਨਾਲ ਤੁਹਾਡੇ ਆਤਮਾ ਦੇ ਵਸੀਲੇ ਦੇ ਨਾਲ ਸਹਿਮਤੀ ਪਾਉਣ ਮੇਰੇ ਪਿਤਾ ਪਰਮੇਸ਼ਵਰ। ਔਰ ਸੱਚਮੁੱਚ ਮੇਰੇ ਪ੍ਰਭੂ ਅੱਜ ਦੀ ਪ੍ਰਾਰਥਨਾ ਦੀ ਬਰਕਤ ਮੇਰੇ ਪ੍ਰਭੂ ਉਹਨਾਂ ਦੇ ਘਰਾਂ ਦੇ ਵਿੱਚ ਆਵੇ ਮੇਰੇ ਪਿਤਾ ਪਰਮੇਸ਼ਵਰ। ਅੱਜ ਦੀ ਪ੍ਰਾਰਥਨਾ ਦੇ ਨਾਲ ਮੇਰੇ ਪ੍ਰਭੂ ਜੀ ਉਹ ਅਦਭੁਤ ਕੰਮ ਨੂੰ ਤੋਂ ਆਪਣੀ ਜ਼ਿੰਦਗੀ ਦੇ ਵਿੱਚ ਦੇਖਣ ਜਿਹੜਾ ਤੁਹਾਡੇ ਦੁਆਰਾ ਕੀਤਾ ਜਾਂਦਾ ਮੇਰੇ ਪਿਤਾ ਪਰਮੇਸ਼ਵਰ। ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ, ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਮੇਰੇ ਪਿਆਰੇ ਪ੍ਰਭੂ, ਜਿੱਦਾਂ ਵਚਨ ਦੇ ਵਿੱਚ ਲਿਖਿਆ ਆ ਕਿ ਜਿਹੜੇ ਮੇਰੇ ਪਿੱਛੇ ਚੱਲਣਗੇ ਉਹ ਕਦੀ ਬੇਫਲ ਨਾ ਰਹਿਣਗੇ। ਮੇਰੇ ਪਿਆਰੇ ਪ੍ਰਭੂ, ਸੱਚਮੁੱਚ ਤੁਸੀਂ ਸਾਨੂੰ ਆਤਮਿਕ ਫਲਾਂ ਦੇ ਨਾਲ ਭਰਪੂਰ ਕਰਦੇ ਆ, ਸਗੋਂ ਪੇਟ ਦੇ ਫਲਾਂ ਦੇ ਨਾਲ ਭਰਪੂਰ ਕੀਤਾ ਮੇਰੇ ਪਿਆਰੇ ਪ੍ਰਭੂ ਜੀ। ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਮੇਰੇ ਪਿਆਰੇ ਪ੍ਰਭੂ, ਤੁਸੀਂ ਆਪਣੇ ਲੋਕਾਂ ਨੂੰ ਮੇਰੇ ਪਿਤਾ ਪਰਮੇਸ਼ਵਰ ਜੀ ਬੱਚੇ ਮਿਰਾਸ ਵਿੱਚ ਦਿੱਤੇ ਆ ਮੇਰੇ ਪ੍ਰਭੂ ਜੀ, ਔਰ ਪੇਟ ਦਾ ਫਲ ਇਨਾਮ ਵਜੋਂ ਦਿੱਤਾ ਮੇਰੇ ਪਿਆਰੇ ਪ੍ਰਭੂ। ਮੇਰੇ ਪਿਆਰੇ ਪ੍ਰਭੂ, ਤੁਸੀਂ ਤਾਂ ਬਾਂਝ ਨੂੰ ਪੁੱਤਰਾਂ ਵਾਲੀ ਬਣਾ ਕੇ ਉਹਦਾ ਘਰ ਵਸਾ ਦਿੱਤਾ ਮੇਰੇ ਪ੍ਰਭੂ। ਅਸੀਂ ਸ਼ੁਕਰਗੁਜ਼ਾਰ ਹਾਂ, ਤੁਸੀਂ ਧੀਆਂ ਪੁੱਤਰ ਦੇ ਕੇ ਮੇਰੇ ਪਿਤਾ ਪਰਮੇਸ਼ਵਰ ਜੀ ਸਾਡੀਆਂ ਜ਼ਿੰਦਗੀਆਂ ਨੂੰ ਬਹਾਲ ਕੀਤਾ, ਨਿਹਾਲ ਕੀਤਾ ਮੇਰੇ ਪਿਆਰੇ ਪ੍ਰਭੂ ਜੀ। ਸਾਡੇ ਘਰਾਂ ਨੂੰ ਮੇਰੇ ਪ੍ਰਭੂ ਰੌਣਕਾਂ ਦੇ ਨਾਲ ਭਰਿਆ ਮੇਰੇ ਪਿਤਾ ਪਰਮੇਸ਼ਵਰ। ਅਸੀਂ ਸ਼ੁਕਰਗੁਜ਼ਾਰ ਹਾਂ ਮੇਰੇ ਪਿਆਰੇ ਪ੍ਰਭੂ ਜੀ, ਇਹ ਤੁਹਾਡੇ ਭੇਜੇ ਹੋਏ ਮੇਰੇ ਪਿਤਾ ਪਰਮੇਸ਼ਵਰ ਧਰਮੀ ਜਨ ਆ ਮੇਰੇ ਪ੍ਰਭੂ, ਜਿਨ੍ਹਾਂ ਕੋਲੋਂ ਤੁਸੀਂ ਆਉਣ ਵਾਲੇ ਸਮਿਆਂ ਦੇ ਵਿੱਚ ਆਪਣੇ ਕੰਮ ਲੈਣੇ ਆ ਮੇਰੇ ਪਿਤਾ ਪਰਮੇਸ਼ਵਰ। ਅਸੀਂ ਧੰਨਵਾਦ ਕਰਦੇ ਹਾਂ ਕਿਉਂਕਿ ਧਰਮੀਆਂ ਦਾ ਬੀਜ ਯਹੋਵਾ ਦੇ ਵੱਲੋਂ ਮੁਬਾਰਕ ਹੈ। ਮੇਰੇ ਖੁਦਾਵੰਦ ਖੁਦਾ, ਅਸੀਂ ਸ਼ੁਕਰਗੁਜ਼ਾਰ ਇਹਨਾਂ ਧੀਆਂ ਪੁੱਤਰਾਂ ਦੇ ਲਈ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ, ਵਚਨ ਦੇ ਵਿੱਚ ਲਿਖਿਆ ਤੁਹਾਡੇ ਬੱਚੇ ਯਹੋਵਾ ਵੱਲੋਂ ਸਿੱਖੇ ਹੋਏ ਹੋਣਗੇ। ਪ੍ਰਭੂ ਜੀ, ਮੈਂ ਯਕੀਨ ਕਰਦੀ ਹਾਂ ਤੁਹਾਡਾ ਇੱਕ ਇੱਕ ਵਚਨ ਅਟਲ ਸੱਚਾਈ ਆ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਮੇਰੇ ਪ੍ਰਭੂ ਜਦੋਂ ਵਚਨ ਡਿਕਲੇਅਰ ਕਰਦਾ ਕਿ ਸਾਡੇ ਬੱਚੇ ਯਹੋਵਾ ਵੱਲੋਂ ਸਿੱਖੇ ਹੋਏ ਹੋਣਗੇ, ਅੱਜ ਮੈਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਇਸ ਪ੍ਰੋਮਿਸ ਨੂੰ ਕਲੇਮ ਕਰਦੀ ਹਾਂ ਆਪਣੇ ਬੱਚਿਆਂ ਦੀ ਲਾਈਫ ਦੇ ਵਿੱਚ। ਸਗੋਂ ਜਿੰਨੇ ਵੀ ਭੈਣ ਭਰਾ ਇਸ ਪ੍ਰੋਮਿਸ ਨੂੰ ਕਲੇਮ ਕਰ ਰਹੇ ਆ ਮੇਰੇ ਪ੍ਰਭੂ, ਤੁਹਾਡੀ ਸਿੱਖਿਆ ਉਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਖੁੱਲ ਜਾਏ ਮੇਰੇ ਪ੍ਰਭੂ ਜੀ। ਹਰੇਕ ਉਹ ਦੁਸ਼ਟ ਦੀ ਸ਼ਕਤੀ ਜਿਹਨੇ ਸਾਡੇ ਬੱਚਿਆਂ ਦੀਆਂ ਸੋਚਾਂ ਦੇ ਉੱਤੇ ਕਬਜ਼ਾ ਕੀਤਾ ਆ, ਜਿਹਨੇ ਸਾਡੇ ਬੱਚਿਆਂ ਨੂੰ ਧਾਰਮਿਕਤਾ ਵਿੱਚ ਅੱਗੇ ਵਧਣ ਤੋਂ ਰੋਕਿਆ ਆ, ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਉਹਦਾ ਕਬਜ਼ਾ ਤੋੜਦੇ ਹਾਂ ਅਸੀਂ। ਔਰ ਅਸੀਂ ਉਹਨੂੰ ਹੁਕਮ ਕਰਦੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਸਾਡੇ ਧੀਆਂ ਪੁੱਤਰਾਂ ਨੂੰ ਛੱਡ ਕੇ ਚਲੀ ਜਾਏ। ਉਹਦਾ ਕੋਈ ਅਖਤਿਆਰ ਨਹੀਂ ਹੈ, ਕਿਉਂਕਿ ਸਾਡੇ ਬੱਚੇ ਜਿਹੜੇ ਆ ਪਰਮੇਸ਼ਵਰ ਦੇ ਵੱਲੋਂ ਸਾਨੂੰ ਬਖਸ਼ੇ ਗਏ ਆ, ਸਾਡੇ ਬੱਚੇ ਇਨਾਮ ਵਜੋਂ ਸਾਨੂੰ ਦਿੱਤੇ ਗਏ, ਇਹ ਸਾਡੇ ਸਾਡੀ ਜਾਇਦਾਦ ਆ, ਇਹ ਸਾਡੇ ਪਰਮੇਸ਼ਵਰ ਦਾ ਇੱਕ ਫਲ ਆ ਜਿਹੜਾ ਉਹਨੇ ਸਾਡੇ ਘਰਾਂ ਦੇ ਵਿੱਚ ਬਖਸ਼ਿਆ ਆ। ਸੱਚਮੁੱਚ ਸਾਡੇ ਬੱਚਿਆਂ ਦੇ ਉੱਤੇ ਪਰਮੇਸ਼ਵਰ ਦਾ ਹੱਥ ਆ। ਔਰ ਵਚਨ ਦੇ ਵਿੱਚ ਲਿਖਿਆ ਆ ਕਿ ਧਰਮੀ ਦੀ ਅੰਸ਼ ਕੌਮਾਂ ਦੇ ਵਿੱਚ ਜਾਣੀ ਜਾਊਗੀ। ਐ ਮੇਰੇ ਖੁਦਾਵੰਦ ਖੁਦਾ, ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਮੇਰੇ ਪ੍ਰਭੂ, ਤੁਸੀਂ ਸਿਰਫ ਆਪਣੇ ਧਰਮੀ ਲੋਕਾਂ ਦੇ ਨਾਲ ਹੀ ਵਾਅਦੇ ਨਹੀਂ ਕੀਤੇ, ਸਗੋਂ ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਵੀ ਪ੍ਰੋਮਿਸ ਕੀਤੇ ਮੇਰੇ ਪਿਆਰੇ ਪ੍ਰਭੂ ਜੀ। ਮੈਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੀ ਹਾਂ, ਯਕੀਨ ਕਰਦੀ ਹਾਂ ਮੇਰੇ ਪਿਆਰੇ ਪ੍ਰਭੂ, ਤੁਸੀਂ ਆਪ ਇਹਨਾਂ ਬੱਚਿਆਂ ਦੀ ਹਿਫਾਜ਼ਤ ਕਰਦੇ ਆ, ਆਪ ਆਪਣੇ ਆਤਮਾ ਦੇ ਦੁਆਰਾ ਇਹਨਾਂ ਬੱਚਿਆਂ ਨੂੰ ਸਿਖਾਉਂਦੇ ਆ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਸੱਚਮੁੱਚ ਮੇਰੇ ਪ੍ਰਭੂ ਤੁਸੀਂ ਇੰਨੀ ਖਰੀ ਸਿੱਖਿਆ ਇਹਨਾਂ ਨੂੰ ਦਿੰਦੇ ਆ ਮੇਰੇ ਪ੍ਰਭੂ, ਇੰਨੀ ਭੇਤ ਭਰੀ ਸਿੱਖਿਆ ਇਹਨਾਂ ਨੂੰ ਦਿੰਦੇ ਆ ਮੇਰੇ ਪਿਆਰੇ ਪ੍ਰਭੂ, ਜਿਹੜੀ ਸੰਸਾਰ ਦੀ ਸਿੱਖਿਆ ਦੇ ਨਾਲੋਂ ਸੱਤ ਗੁਣਾ ਨਹੀਂ ਸਗੋਂ ਹਜ਼ਾਰਾਂ ਗੁਣਾ ਉੱਤਮ ਆ। ਐ ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ ਜੀ, ਤੁਸੀਂ ਇਹਨਾਂ ਬੱਚਿਆਂ ਨੂੰ ਸਿਰ ਠਹਿਰਾਇਆ, ਪੂਛ ਨਹੀਂ ਮੇਰੇ ਪ੍ਰਭੂ, ਤੁਸੀਂ ਇਹਨਾਂ ਨੂੰ ਅੱਗੇ ਹੀ ਰੱਖਦੇ, ਕਦੀ ਪਿੱਛੇ ਨਹੀਂ ਮੇਰੇ ਪਿਆਰੇ ਪ੍ਰਭੂ। ਮੈਂ ਸ਼ੁਕਰਗੁਜ਼ਾਰ ਆ ਮੇਰੇ ਪ੍ਰਭੂ ਜੀ, ਇਹ ਬੱਚੇ ਜਿੱਥੇ ਵੀ ਜਾਂਦੇ ਆ ਮੇਰੇ ਪ੍ਰਭੂ ਤੁਹਾਡਾ ਫੇਵਰ ਇਹਨਾਂ ਦੇ ਨਾਲ ਰਹਿੰਦਾ ਆ। ਔਰ ਸੱਚਮੁੱਚ ਜੇ ਯਹੋਵਾ ਹੀ ਸ਼ਹਿਰ ਦੀ ਰਾਖੀ ਨਾ ਕਰੇ ਤੇ ਰਾਖੇ ਦਾ ਜਾਗਣਾ ਵਿਅਰਥ ਆ ਮੇਰੇ ਪਿਆਰੇ ਪ੍ਰਭੂ। ਅਸੀਂ ਇਹਨਾਂ ਧੀਆਂ ਪੁੱਤਰਾਂ ਦੀ ਰਖਵਾਲੀ ਨਹੀਂ ਕਰ ਸਕਦੇ ਮੇਰੇ ਪ੍ਰਭੂ, ਅਸੀਂ ਇਹਨਾਂ ਦੀ ਪ੍ਰਤਿਪਾਲ ਨਹੀਂ ਕਰ ਸਕਦੇ ਮੇਰੇ ਪ੍ਰਭੂ ਜੀ। ਤੁਸੀਂ ਤੁਸੀਂ ਮੁਹੱਈਆ ਕਰਨ ਵਾਲੇ ਪਰਮੇਸ਼ਵਰ ਆ, ਤੁਸੀਂ ਆਪਣੀ ਮੁੱਠੀ ਖੋਲ ਕੇ ਮੇਰੇ ਪ੍ਰਭੂ ਇਸ ਇਸ ਸੰਸਾਰ ਦਾ ਢਿੱਡ ਭਰਦੇ ਆ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਮੇਰੇ ਧੀਆਂ ਪੁੱਤਰਾਂ ਦੀਆਂ ਜ਼ਰੂਰਤਾਂ ਵੀ ਮੇਰੇ ਪ੍ਰਭੂ ਤੁਸੀਂ ਆਪਣੇ ਤੇਜ਼ ਧਨ ਦੇ ਨਾਲ ਪੂਰੀਆਂ ਕਰਦੇ ਆ ਪ੍ਰਭੂ। ਤੁਸੀਂ ਇਹਨਾਂ ਦੀਆਂ ਆਤਮਿਕ ਜ਼ਰੂਰਤਾਂ ਨੂੰ ਪੂਰੀਆਂ ਕਰਦੇ, ਮੈਂ ਸ਼ੁਕਰਗੁਜ਼ਾਰ ਆ ਮੇਰੇ ਪਿਆਰੇ ਪ੍ਰਭੂ। ਤੁਸੀਂ ਇਹਨਾਂ ਦੀਆਂ ਸਰੀਰਕ ਜ਼ਰੂਰਤਾਂ ਨੂੰ ਪੂਰੀਆਂ ਕਰਦੇ ਮੇਰੇ ਪ੍ਰਭੂ, ਮੈਂ ਸ਼ੁਕਰਗੁਜ਼ਾਰ ਆ ਮੇਰੇ ਪਿਤਾ ਪਰਮੇਸ਼ਵਰ ਜੀ। ਸਗੋਂ ਜਿੰਨੇ ਵੀ ਇਸ ਵੇਲੇ ਪ੍ਰਾਰਥਨਾ ਦੇ ਵਿੱਚ ਬਣੇ ਹੋਏ ਆ ਮੇਰੇ ਪਿਆਰੇ ਪ੍ਰਭੂ, ਉਹਨਾਂ ਦੇ ਧੀਆਂ ਪੁੱਤਰਾਂ ਦੀਆਂ ਜ਼ਰੂਰਤਾਂ ਤੁਹਾਡੀ ਹਜ਼ੂਰੀ ਚੋਂ ਪੂਰੀਆਂ ਹੁੰਦੀਆਂ ਮੇਰੇ ਪਿਤਾ ਪਰਮੇਸ਼ਵਰ। ਜਿਹੜੇ ਤੁਹਾਡੇ ਉੱਤੇ ਅੱਖਾਂ ਲਾਉਂਦੇ ਉਹ ਤੇ ਕਦੀ ਸ਼ਰਮਿੰਦੇ ਨਹੀਂ ਹੁੰਦੇ ਮੇਰੇ ਪਿਆਰੇ ਪ੍ਰਭੂ ਜੀ। ਐ ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ, ਤੁਸੀਂ ਸਾਡੇ ਧੀਆਂ ਪੁੱਤਰਾਂ ਨੂੰ ਮੇਰੇ ਪ੍ਰਭੂ ਬੁਰੀ ਸੰਗਤ ਤੋਂ ਬਚਾ ਕੇ ਰੱਖਦੇ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਵਰ, ਅੱਜ ਮੈਂ ਤੁਹਾਡੀ ਹਜ਼ੂਰੀ ਦੇ ਵਿੱਚ ਝੁਕਦੀ ਹਾਂ ਔਰ ਪ੍ਰਾਰਥਨਾ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ, ਜਿਹੜੇ ਵੀ ਬੱਚੇ ਮੇਰੇ ਪਿਤਾ ਪਰਮੇਸ਼ਵਰ ਬੁਰੀਆਂ ਆਦਤਾਂ ਦੇ ਵਿੱਚ ਫਸੇ ਹੋਏ ਆ, ਉਹਨਾਂ ਦੇ ਮਾਤਾ ਪਿਤਾ ਤੁਹਾਡੀ ਹਜ਼ੂਰੀ 'ਚ ਪ੍ਰਾਰਥਨਾ ਕਰ ਰਹੇ ਆ, ਉਹਨਾਂ ਦੇ ਭੈਣ ਭਰਾ ਪ੍ਰਾਰਥਨਾ ਕਰ ਰਹੇ ਆ, ਮੈਂ ਦੁਆ ਮੰਗਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ, ਤੁਸੀਂ ਹਰੇਕ ਬੁਰੀ ਆਦਤ ਤੋਂ ਨਿਜਾਤ ਦੇਣ ਦੇ ਲਈ ਸਾਮਰਥੀ ਪਰਮੇਸ਼ਵਰ ਆ ਮੇਰੇ ਪ੍ਰਭੂ, ਕਿਉਂਕਿ ਮੇਰੇ ਪਿਤਾ ਪਰਮੇਸ਼ਵਰ ਜੀ ਇੱਕ ਤੁਸੀਂ ਉਹ ਮੁਕਤੀ ਜਿਹਦੇ ਕੋਲ ਆ ਮੇਰੇ ਪਿਆਰੇ ਪ੍ਰਭੂ, ਕਿਸੇ ਹੋਰ ਕੋਲ ਮੁਕਤੀ ਨਹੀਂ ਆ ਮੇਰੇ ਪਿਤਾ ਪਰਮੇਸ਼ਵਰ ਜੀ। ਅੱਜ ਅਸੀਂ ਤੁਹਾਡੀ ਹਜ਼ੂਰੀ 'ਚ ਪ੍ਰਾਰਥਨਾ ਕਰਦੇ, ਸਾਡੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚੋਂ ਹਰ ਬੁਰੀ ਆਦਤ ਨਿਕਲ ਜਾਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਹਰ ਬੁਰੀ ਆਦਤ ਤੋਂ ਸਾਡੇ ਬੱਚਿਆਂ ਨੂੰ ਮੁਕਤੀ ਦੇਣਾ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ, ਜਿਨ੍ਹਾਂ ਭੈਣਾਂ ਭਰਾਵਾਂ ਦੇ ਬੱਚੇ ਜਿੱਦੀ ਹੋ ਚੁੱਕੇ ਆ ਮੇਰੇ ਪਿਆਰੇ ਪ੍ਰਭੂ, ਜੋ ਬਿਨਾਂ ਮਤਲਬ ਦੇ ਜਿੱਦ ਕਰਦੇ ਆ, ਉਹਨਾਂ ਚੀਜ਼ਾਂ ਲਈ ਜਿੱਦ ਕਰਦੇ ਜਿਹੜੀਆਂ ਚੀਜ਼ਾਂ ਉਹਨਾਂ ਦੇ ਮਾਤਾ ਪਿਤਾ ਉਹਨਾਂ ਨੂੰ ਪ੍ਰੋਵਾਈਡ ਨਹੀਂ ਕਰਾ ਸਕਦੇ, ਜਿਨ੍ਹਾਂ ਚੀਜ਼ਾਂ ਦੀ ਉਹਨਾਂ ਦੀ ਲਾਈਫ ਦੇ ਵਿੱਚ ਜ਼ਰੂਰਤ ਨਹੀਂ ਆ ਮੇਰੇ ਪਿਆਰੇ ਪ੍ਰਭੂ, ਉਹਨਾਂ ਚੀਜ਼ਾਂ ਦੀ ਜਿੱਦ ਕਰਦੇ ਆ ਜਿਹੜੀਆਂ ਉਹਨਾਂ ਦੇ ਲਈ ਹਾਨੀਕਾਰਕ ਆ, ਜਿਹੜੀਆਂ ਲਾਭ ਦੀਆਂ ਨਹੀਂ ਆ, ਜਿਹੜੀਆਂ ਨੁਕਸਾਨ ਕਰਨ ਵਾਲੀਆਂ ਆ। ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਉਹਨਾਂ ਦੀਆਂ ਡਿਮਾਂਡਸ ਚੇਂਜ ਹੋ ਜਾਣ, ਅੱਜ ਉਹਨਾਂ ਬੱਚਿਆਂ ਦੀਆਂ ਖੁਆਇਸ਼ਾਂ ਬਦਲ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਤੁਹਾਡਾ ਆਤਮਾ ਮੇਰੇ ਪ੍ਰਭੂ ਉਹਨਾਂ ਦੇ ਦਿਲਾਂ ਨੂੰ ਸੰਤੁਸ਼ਟੀ ਬਖਸ਼ੇ ਮੇਰੇ ਪਿਤਾ ਪਰਮੇਸ਼ਵਰ, ਤੁਹਾਡਾ ਆਤਮਾ ਉਹਨਾਂ ਦੇ ਦਿਲਾਂ ਨੂੰ ਕਾਇਲ ਕਰੇ ਮੇਰੇ ਪਿਆਰੇ ਪ੍ਰਭੂ ਜੀ। ਉਹਨਾਂ ਦੇ ਟੇਸਟ ਬਦਲ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ, ਉਹਨਾਂ ਦਾ ਸੋਚਣ ਦਾ ਨਜ਼ਰੀਆ ਬਦਲ ਜਾਏ, ਉਹਨਾਂ ਦਾ ਦੇਖਣ ਦਾ ਨਜ਼ਰੀਆ ਬਦਲ ਜਾਏ, ਉਹਨਾਂ ਦਾ ਜਿੱਦੀ ਸੁਭਾਅ ਉਹਨਾਂ ਨੂੰ ਛੱਡ ਕੇ ਚਲਿਆ ਜਾਏ ਮੇਰੇ ਪ੍ਰਭੂ ਜੀ। ਉਹਨਾਂ ਨੂੰ ਸਹੀ ਤੇ ਗਲਤ ਦੇ ਵਿੱਚ ਮੇਰੇ ਪਿਤਾ ਪਰਮੇਸ਼ਵਰ ਪਹਿਚਾਣ ਨਜ਼ਰ ਆਏ ਤੁਹਾਡੇ ਆਤਮਾ ਦੇ ਦੁਆਰਾ ਮੇਰੇ ਪਿਤਾ ਪਰਮੇਸ਼ਵਰ।
ਮੇਰੇ ਪਿਆਰੇ ਪ੍ਰਭੂ ਜੀ, ਸਾਡੇ ਬੱਚਿਆਂ ਦੇ ਸੁਪਨਿਆਂ ਦੇ ਰਾਹੀਂ ਮੇਰੇ ਪ੍ਰਭੂ ਤੁਸੀਂ ਆਪਣੇ ਦਰਸ਼ਨ ਉਹਨਾਂ ਦੇ ਉੱਤੇ ਜ਼ਾਹਰ ਕਰਨਾ ਮੇਰੇ ਪਿਆਰੇ ਪ੍ਰਭੂ। ਤੁਹਾਡੇ ਸਵਰਗਦੂਤ ਸਾਡੇ ਧੀਆਂ ਪੁੱਤਰਾਂ ਦੇ ਨਾਲ ਗੱਲਾਂ ਕਰਨ ਮੇਰੇ ਪਿਤਾ ਪਰਮੇਸ਼ਵਰ ਜੀ। ਤੁਹਾਡਾ ਆਤਮਾ ਸਾਡੇ ਧੀਆਂ ਪੁੱਤਰਾਂ ਦੇ ਨਾਲ ਗੱਲਾਂ ਕਰੇ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਸਾਡੇ ਬੱਚਿਆਂ ਦਾ ਰਿਸ਼ਤਾ ਮੇਰੇ ਪਿਆਰੇ ਪ੍ਰਭੂ, ਇਹ ਸਾਡੇ ਨਹੀਂ ਆ ਮੇਰੇ ਪ੍ਰਭੂ, ਪਰ ਤੁਸੀਂ ਸਾਨੂੰ ਦੇ ਦਿੱਤੇ ਮੇਰੇ ਪਿਤਾ ਪਰਮੇਸ਼ਵਰ, ਅਸੀਂ ਇਹਨਾਂ ਨੂੰ ਅਪਣਾ ਲਿਆ ਮੇਰੇ ਪਿਆਰੇ ਪ੍ਰਭੂ ਜੀ। ਇਸ ਲਈ ਮੇਰੇ ਪਿਤਾ ਪਰਮੇਸ਼ਵਰ ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਇਹਨਾਂ ਦਾ ਜੋ ਕੁਝ ਵੀ ਆ ਮੇਰੇ ਪ੍ਰਭੂ ਤੁਹਾਡੇ ਵੱਲੋਂ ਮੁਬਾਰਕ ਹੋਏ, ਤੁਹਾਡੀ ਸਿੱਖਿਆ ਇਹਨਾਂ ਦੇ ਦਿਲਾਂ ਗੁਰਦਿਆਂ ਦੇ ਉੱਤੇ ਰਾਜ ਕਰੇ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪ੍ਰਭੂ ਇਹ ਤੁਹਾਡੇ ਵਚਨ ਦੇ ਅਨੁਸਾਰ ਚੱਲਣ ਮੇਰੇ ਪਿਆਰੇ ਪ੍ਰਭੂ ਜੀ। ਤੁਹਾਡਾ ਭੈ ਇਹਨਾਂ ਦੇ ਉੱਤੇ ਆ ਜਾਵੇ ਮੇਰੇ ਪ੍ਰਭੂ ਜੀ। ਪਾਪ ਕਰਨ ਤੋਂ ਇਹ ਡਰਨ ਤੇ ਕੰਬਣ ਮੇਰੇ ਪ੍ਰਭੂ, ਔਰ ਤੁਹਾਡਾ ਆਤਮਾ ਇਹਨਾਂ ਨੂੰ ਪਾਪ ਤੋਂ ਬਚਾਵੇ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪ੍ਰਭੂ ਇਹਨਾਂ ਦੀਆਂ ਅੱਖਾਂ ਵਿਅਰਥ ਦੇਖਣ ਤੋਂ ਮੁੜਨ ਮੇਰੇ ਪਿਤਾ ਪਰਮੇਸ਼ਵਰ। ਮੈਂ ਦੁਆ ਮੰਗਦੀ ਹਾਂ ਇਹਨਾਂ ਬੱਚਿਆਂ ਦੇ ਲਈ, ਜੋ ਕੁਝ ਵੀ ਗਲਤ ਚੀਜ਼ਾਂ ਦੇਖਣ ਦੀ ਆਦਤ ਬੱਚਿਆਂ ਨੂੰ ਲੱਗ ਚੁੱਕੀ ਆ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਹਰੇਕ ਉਹ ਆਦਤ, ਹਰੇਕ ਉਹ ਦੁਸ਼ਟ ਆਤਮਾ ਜਿਹੜਾ ਇਹਨਾਂ ਨੂੰ ਮੋਬਾਈਲਸ ਦੇ ਰਾਹੀਂ ਆਪਣੇ ਵੱਲ ਨੂੰ ਖਿੱਚਦਾ ਆ, ਜਿਹੜਾ ਟੈਲੀਵਿਜ਼ਨ ਪ੍ਰੋਗਰਾਮ ਦੇ ਰਾਹੀਂ ਇਹਨਾਂ ਵੱਲ ਇਹਨਾਂ ਨੂੰ ਆਪਣੇ ਵੱਲ ਨੂੰ ਖਿੱਚਦਾ ਆ, ਜਿਹੜਾ ਗਲਤ ਸੰਗੀਤ ਦੇ ਰਾਹੀਂ ਇਹਨਾਂ ਬੱਚਿਆਂ ਨੂੰ ਆਪਣੇ ਵੱਲ ਨੂੰ ਖਿੱਚਦਾ ਆ, ਹਰੇਕ ਉਹ ਦੁਸ਼ਟ ਆਤਮਾ ਜਿਹੜਾ ਮੂਵੀਜ਼ ਦੇ ਰਾਹੀਂ ਇਹਨਾਂ ਨੂੰ ਆਪਣੇ ਵੱਲ ਨੂੰ ਖਿੱਚਦਾ ਆ, ਜਿਹੜਾ ਗੇਮਸ ਦੇ ਰਾਹੀਂ ਇਹਨਾਂ ਨੂੰ ਆਪਣੇ ਵੱਲ ਨੂੰ ਖਿੱਚਦਾ ਆ, ਹਰੇਕ ਉਹ ਗੈਂਬਲਿੰਗ ਦਾ ਸਪਿਰਿਟ, ਹਰੇਕ ਉਹ ਲਸਟ ਦਾ ਸਪਿਰਿਟ, ਮੈਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਇਹਨਾਂ ਗੰਦਿਆਂ ਆਤਮਿਆਂ ਨੂੰ ਕਮਾਂਡ ਕਰਦੀ ਹਾਂ, ਸਾਡੇ ਧੀਆਂ ਪੁੱਤਰਾਂ ਦੀ ਜ਼ਿੰਦਗੀ ਦੇ ਵਿੱਚੋਂ ਹਮੇਸ਼ਾ ਹਮੇਸ਼ਾ ਲਈ ਬਾਹਰ ਨਿਕਲ ਜਾਓ। ਔਰ ਤੁਹਾਡੇ ਆਉਣ ਦੇ ਸਾਰੇ ਰਾਹਾਂ ਨੂੰ ਮੈਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਬੰਦ ਕਰਦੀ ਹਾਂ। ਮੇਰੇ ਪਿਆਰੇ ਪ੍ਰਭੂ ਜੀ, ਇਹ ਬੱਚੇ ਤੁਹਾਡੇ ਪੁੱਤਰ ਤੇ ਸਾਡੇ ਮੁਕਤੀਦਾਤਾ ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਦੇ ਨਾਲ ਮੁੱਲ ਖਰੀਦੇ ਹੋਏ ਬੱਚੇ ਆ ਮੇਰੇ ਪ੍ਰਭੂ। ਔਰ ਧਰਮੀ ਦੀ ਅੰਸ਼ ਮੁਬਾਰਕ ਆ ਮੇਰੇ ਪਿਤਾ ਪਰਮੇਸ਼ਵਰ, ਤੁਸੀਂ ਸਾਡੇ ਗੁਨਾਹ ਬਖਸ਼ ਕੇ ਸਾਨੂੰ ਆਪਣੀ ਧਾਰਮਿਕਤਾ ਦੇ ਨਾਲ ਧਰਮੀ ਠਹਿਰਾਇਆ ਮੇਰੇ ਪ੍ਰਭੂ। ਮੈਂ ਯਕੀਨ ਕਰਦੀ ਮੇਰੇ ਪ੍ਰਭੂ ਤੁਸੀਂ ਸਾਡੀ ਅੰਸ਼ ਨੂੰ ਮੁਬਾਰਕ ਕੀਤਾ ਆ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਮੇਰੇ ਪਿਆਰੇ ਪ੍ਰਭੂ ਪੀੜ੍ਹੀਓ ਪੀੜ੍ਹੀ ਤੁਸੀਂ ਇਹਨਾਂ ਬੱਚਿਆਂ ਨੂੰ ਸੰਭਾਲਦੇ ਆ ਮੇਰੇ ਪਿਆਰੇ ਪ੍ਰਭੂ ਜੀ। ਮੈਂ ਦੁਆ ਮੰਗਦੀ ਹਾਂ ਜਿਹੜੇ ਬੱਚੇ ਨਸ਼ਿਆਂ ਦੀ ਲਤ ਦੇ ਵਿੱਚ ਲੱਗੇ ਹੋਏ ਆ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਉਹਨਾਂ ਦੀ ਨਸ਼ਿਆਂ ਦੀ ਆਦਤ ਉਹਨਾਂ ਨੂੰ ਛੱਡ ਦੇ ਮੇਰੇ ਪ੍ਰਭੂ। ਇਹਨਾਂ ਬੱਚਿਆਂ ਦੇ ਉੱਤੇ ਤਰਸ ਕਰੋ, ਰਹਿਮ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਇਹਨਾਂ ਦੇ ਮਾਤਾ ਪਿਤਾ ਦੀਆਂ ਦੁਆਵਾਂ ਵੱਲ ਨੂੰ ਕੰਨ ਲਾਓ ਮੇਰੇ ਪ੍ਰਭੂ ਜੀ। ਜਿਨ੍ਹਾਂ ਦੇ ਮਾਤਾ ਪਿਤਾ ਵੀ ਦੁਆ ਨਹੀਂ ਕਰ ਰਹੇ ਮੇਰੇ ਪਿਤਾ ਪਰਮੇਸ਼ਵਰ, ਉਹਨਾਂ ਦੇ ਵਾਸਤੇ ਅਸੀਂ ਪ੍ਰਾਰਥਨਾ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਤੁਸੀਂ ਉਹਨਾਂ ਦੇ ਮਾਤਾ ਪਿਤਾ ਦੇ ਦਿਲਾਂ ਨੂੰ ਖੋਲ ਦਿਓ ਮੇਰੇ ਪ੍ਰਭੂ, ਉਹਨਾਂ ਦੀ ਬੁੱਧ ਨੂੰ ਖੋਲ ਦਿਓ। ਔਰ ਮੇਰੇ ਪਿਆਰੇ ਪ੍ਰਭੂ ਜਿੰਨੇ ਵੀ ਬੱਚੇ ਮੇਰੇ ਪਿਤਾ ਪਰਮੇਸ਼ਵਰ ਨਸ਼ਿਆਂ ਨੂੰ ਛੱਡਣ ਦੇ ਲਈ ਸਟਰਗਲ ਕਰ ਰਹੇ ਆ ਮੇਰੇ ਪਿਤਾ ਪਰਮੇਸ਼ਵਰ ਜੀ, ਤੁਸੀਂ ਉਹਨਾਂ ਦੀ ਮਦਦ ਕਰੋ ਮੇਰੇ ਪਿਆਰੇ ਪ੍ਰਭੂ ਜੀ। ਉਹ ਬੱਚੇ ਨਸ਼ਿਆਂ ਦੀ ਬੁਰੀ ਆਦਤ ਤੋਂ ਆਜ਼ਾਦ ਹੋ ਜਾਣ ਮੇਰੇ ਪਿਆਰੇ ਪ੍ਰਭੂ।
ਉਹ ਬੱਚੇ ਜਿਹੜੇ ਵਿਭਚਾਰ ਦੇ ਵਿੱਚ ਫਸ ਚੁੱਕੇ ਆ, ਜਦੋਂ ਨਿਕਲਣ ਦੇ ਲਈ ਸੋਚਦੇ ਤੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਆ। ਉਹ ਬੱਚੇ ਜਿਹੜੇ ਡਰੱਗ ਸਪਲਾਈ ਕਰਦੇ ਆ, ਜਦੋਂ ਉੱਥੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੇ ਆ ਤੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਬਲੈਕਮੇਲ ਕੀਤਾ ਜਾਂਦਾ ਹੈ। ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਉਹ ਵੈਰੀ ਜਿਹੜਾ ਉਹਨਾਂ ਦੀ ਜਾਨ ਦੇ ਪਿੱਛੇ ਪਿਆ ਆ, ਉਹ ਸਪਿਰਿਟ ਗੰਦਾ ਜਿਹੜਾ ਉਹਨਾਂ ਨੂੰ ਬਲੈਕਮੇਲ ਕਰਦਾ ਆ, ਉਹ ਲੋਕ ਜਿਹੜੇ ਉਹਨਾਂ ਨੂੰ ਬਲੈਕਮੇਲ ਕਰਦੇ, ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਮੇਰੇ ਪ੍ਰਭੂ ਤੁਹਾਡੀ ਦਾਸੀ ਹੋਣ ਦੇ ਨਾਤੇ ਮੈਂ ਉਹਨਾਂ ਭੈਣਾਂ ਭਰਾਵਾਂ ਦੀ ਡਿਲੀਵਰੈਂਸ ਨੂੰ ਕਲੇਮ ਕਰਦੀ ਹਾਂ। ਔਰ ਮੇਰੇ ਪਿਆਰੇ ਪ੍ਰਭੂ ਮੈਂ ਪ੍ਰੋਕਲੇਮ ਕਰਦੀ ਹਾਂ, ਮੇਰੇ ਪਿਤਾ ਪਰਮੇਸ਼ਵਰ ਮੈਂ ਡਿਕਲੇਅਰ ਕਰਦੀ ਹਾਂ ਕਿ ਉਹ ਬੱਚੇ ਡਿਲੀਵਰ ਹੋ ਰਹੇ ਅੱਜ ਵੈਰੀ ਦੇ ਬੰਧਨਾਂ ਤੋਂ, ਅੱਜ ਗੰਦੇ ਮਨੁੱਖਾਂ ਦੇ, ਬਦੀ ਰੱਖਣ ਵਾਲੇ ਮਨੁੱਖਾਂ ਦੇ ਬੰਧਨਾਂ ਤੋਂ ਛੁੱਟ ਰਹੇ ਆ, ਦੁਸ਼ਟ ਦੀਆਂ ਸ਼ਕਤੀਆਂ ਦੇ ਬੰਧਨਾਂ ਤੋਂ ਛੁੱਟ ਰਹੇ ਆ। ਅੱਜ ਤੋਂ ਕੋਈ ਵੀ ਉਹਨਾਂ ਵੱਲ ਦੇਖ ਨਾ ਪਾਵੇ। ਉਹ ਉਹ ਭ੍ਰਿਸ਼ਟ ਆਤਮਾ, ਉਹ ਭ੍ਰਿਸ਼ਟ ਨਜ਼ਰ ਜਿਹੜੀ ਉਹਨਾਂ ਦੀ ਜੀਵਨ ਨੂੰ ਤਬਾਹ ਕਰਨ ਦੇ ਲਈ ਉਹਨਾਂ ਦੇ ਉੱਤੇ ਟਿਕੀ ਹੋਈ ਆ, ਉਹ ਅੱਖਾਂ ਅੰਨ੍ਹੀਆਂ ਹੋ ਜਾਣ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਔਰ ਮੇਰੇ ਪਿਆਰੇ ਪ੍ਰਭੂ ਤੁਸੀਂ ਇਹਨਾਂ ਬੱਚਿਆਂ ਦੀ ਮਦਦ ਦੇ ਲਈ ਆਪਣੇ ਸਵਰਗਦੂਤ ਭੇਜੋ ਸਵਰਗ ਦੇ ਵਿੱਚੋਂ ਮੇਰੇ ਪਿਤਾ ਪਰਮੇਸ਼ਵਰ ਜੀ। ਐ ਮੇਰੇ ਖੁਦਾਵੰਦ ਖੁਦਾ, ਇਹਨਾਂ ਬੱਚਿਆਂ ਨੂੰ ਤੁਹਾਡੀ ਮਦਦ ਦੀ ਜ਼ਰੂਰਤ ਆ ਮੇਰੇ ਪਿਤਾ ਪਰਮੇਸ਼ਵਰ ਜੀ। ਜਿਹੜਾ ਦੁਸ਼ਟ ਆਤਮਾ ਇਸ ਸੰਸਾਰ ਨੂੰ ਆਪਣੇ ਕਾਬੂ ਵਿੱਚ ਕਰ ਰਿਹਾ ਮੇਰੇ ਪਿਤਾ ਪਰਮੇਸ਼ਵਰ ਜੀ, ਉਹਨੇ ਆਪਣੇ ਖੰਭ ਖੋਲੇ ਆ ਮੇਰੇ ਪ੍ਰਭੂ, ਇਹਨਾਂ ਬੱਚਿਆਂ ਨੂੰ ਆਪਣੇ ਖੰਭਾਂ ਦੇ ਹੇਠ ਲੈ ਰਿਹਾ ਮੇਰੇ ਪ੍ਰਭੂ ਜੀ। ਮੇਰੇ ਪਿਆਰੇ ਪ੍ਰਭੂ ਅਸੀਂ ਪ੍ਰਾਰਥਨਾ ਕਰਦੇ ਇਹ ਬੱਚੇ ਉਸ ਭਿਆਨਕ ਦੁਸ਼ਟ ਆਤਮਾ ਦੇ ਖੰਭਾਂ ਹੇਠ ਨਾ ਜਾਣ, ਪਰ ਮੇਰੇ ਪ੍ਰਭੂ ਜੀ ਸਾਨੂੰ ਤੁਹਾਡੇ ਖੰਭਾਂ ਦੀ ਛਾਂ ਦੀ ਲੋੜ ਆ ਮੇਰੇ ਪ੍ਰਭੂ। ਅਸੀਂ ਆਪਣੇ ਧੀਆਂ ਪੁੱਤਰਾਂ ਨੂੰ ਤੁਹਾਡੀ ਹਜ਼ੂਰੀ ਵਿੱਚ ਲੈ ਕੇ ਆਉਂਦੇ ਆ ਮੇਰੇ ਪਿਤਾ ਪਰਮੇਸ਼ਵਰ ਜੀ। ਸਾਡੀਆਂ ਧੀਆਂ ਦੇ ਉੱਤੇ ਆਪਣਾ ਹੱਥ ਰੱਖੋ ਮੇਰੇ ਪਿਆਰੇ ਪ੍ਰਭੂ, ਸਾਡੇ ਪੁੱਤਾਂ ਦੇ ਉੱਤੇ ਆਪਣਾ ਹੱਥ ਰੱਖੋ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ ਇਹਨਾਂ ਦੀਆਂ ਸੋਚਾਂ ਤੁਹਾਡੇ ਵੱਲੋਂ ਮੁਬਾਰਕ ਹੋਣ, ਇਹਨਾਂ ਦੇ ਖਿਆਲ ਤੁਹਾਡੇ ਵੱਲੋਂ ਮੁਬਾਰਕ ਹੋਣ, ਇਹਨਾਂ ਦੇ ਕੰਮ ਤੁਹਾਡੇ ਵੱਲੋਂ ਮੁਬਾਰਕ ਹੋਣ ਮੇਰੇ ਪ੍ਰਭੂ ਜੀ। ਔਰ ਇਹਨਾਂ ਨੂੰ ਆਪਣੇ ਖੰਭਾਂ ਹੇਠ ਛੁਪਾ ਲਓ ਮੇਰੇ ਪ੍ਰਭੂ, ਤੁਹਾਡੇ ਸਵਰਗਦੂਤ ਇਹਨਾਂ ਦੀ ਰਾਖੀ ਕਰਨ ਮੇਰੇ ਪਿਤਾ ਪਰਮੇਸ਼ਵਰ ਜੀ। ਐ ਮੇਰੇ ਖੁਦਾਵੰਦ ਖੁਦਾ, ਮੇਰੇ ਪਿਆਰੇ ਪ੍ਰਭੂ ਇਹਨਾਂ ਦੇ ਮਨਾਂ ਦੇ ਵਿੱਚ ਮੇਰੇ ਪ੍ਰਭੂ, ਇਹਨਾਂ ਦੇ ਗੁਰਦਿਆਂ ਦੇ ਵਿੱਚ ਤੁਹਾਡਾ ਭੈ ਰਾਜ ਕਰੇ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪ੍ਰਭੂ ਇਹਨਾਂ ਨੂੰ ਤੁਹਾਡਾ ਵਚਨ ਪੜ੍ਹਨ ਦੀ ਲਤ ਲੱਗ ਜਾਏ ਮੇਰੇ ਪ੍ਰਭੂ ਜੀ, ਇਹਨਾਂ ਨੂੰ ਤੁਹਾਡਾ ਵਚਨ ਪੜ੍ਹਨ ਦੀ ਆਦਤ ਬਣੇ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਮੇਰੇ ਪਿਆਰੇ ਪ੍ਰਭੂ ਇਹ ਪਾਕ ਰੂਹ ਦੀ ਆਵਾਜ਼ ਨੂੰ ਸੁਣਨ ਮੇਰੇ ਪਿਤਾ ਪਰਮੇਸ਼ਵਰ। ਐ ਮੇਰੇ ਖੁਦਾਵੰਦ ਖੁਦਾ, ਅਸੀਂ ਦੁਆ ਮੰਗਦੇ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ, ਜਿਹੜੇ ਬੱਚਿਆਂ ਨੂੰ ਦੁਸ਼ਟ ਆਤਮਾਵਾਂ ਤੰਗ ਕਰਦੀਆਂ ਆ, ਜਿਹੜੇ ਬੱਚਿਆਂ ਦੇ ਸੁਪਨਿਆਂ ਦੇ ਵਿੱਚ ਆਣ ਕੇ ਦੁਸ਼ਟ ਆਤਮਾ ਉਹਨਾਂ ਨੂੰ ਸਤਾਉਂਦੀਆਂ ਆ, ਜਿਨ੍ਹਾਂ ਬੱਚਿਆਂ ਦੇ ਨਾਲ ਦੁਸ਼ਟ ਆਤਮਾ ਗੰਦੇ ਸਰੀਰਕ ਸੰਬੰਧ ਬਣਾਉਂਦੀਆਂ ਆ, ਜਿਨ੍ਹਾਂ ਬੱਚਿਆਂ ਨੂੰ ਦੁਸ਼ਟ ਆਤਮਾ ਉਕਸਾਉਂਦੀਆਂ ਆ ਗਲਤ ਕੰਮ ਕਰਨ ਦੇ ਲਈ, ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਮੈਂ ਉਸ ਗੰਦੇ ਤੇ ਭ੍ਰਿਸ਼ਟ ਆਤਮਾ ਨੂੰ ਜਿਹੜਾ ਉਹਨਾਂ ਬੱਚਿਆਂ ਨੂੰ ਭਰਮਾਉਂਦਾ ਆ ਔਰ ਉਹਨਾਂ ਦੇ ਨਾਲ ਗਲਤ ਸੰਬੰਧ ਬਣਾਉਂਦਾ, ਪ੍ਰਭੂ ਯਿਸੂ ਜੀ ਦੇ ਨਾਮ 'ਚ ਝਿੜਕਦੀ ਹਾਂ ਔਰ ਹੁਕਮ ਦਿੰਦੀ ਉਹਨੂੰ ਪਰਮੇਸ਼ਵਰ ਦੀ ਦਾਸੀ ਹੋਣ ਦੇ ਨਾਤੇ। ਮਰਕਸ ਸੋਲਾਂ ਦੇ ਵਿੱਚ ਮੈਨੂੰ ਜਿਹੜਾ ਪਰਮੇਸ਼ਵਰ ਨੇ ਅਖਤਿਆਰ ਦਿੱਤਾ, ਸਗੋਂ ਪਵਿੱਤਰ ਵਚਨ ਦੇ ਵਿੱਚ ਲਿਖਿਆ ਵੈਰੀ ਦੀ ਸਾਰੀ ਸ਼ਕਤੀ ਦੇ ਉੱਤੇ ਮੈਂ ਤੈਨੂੰ ਅਖਤਿਆਰ ਦਿੰਦਾ।
ਅੱਜ ਮੈਂ ਉਸ ਅਖਤਿਆਰ ਦਾ ਇਸਤੇਮਾਲ ਕਰਦਿਆਂ ਹੋਇਆਂ ਇਸ ਗੰਦੇ ਭ੍ਰਿਸ਼ਟ ਆਤਮਾ ਨੂੰ ਝਿੜਕਦੀ ਹਾਂ ਔਰ ਹੁਕਮ ਕਰਦੀ ਹਾਂ, ਇਹਨਾਂ ਬੱਚਿਆਂ ਦੀ ਜ਼ਿੰਦਗੀ ਦੇ ਵਿੱਚੋਂ ਜਿਹੜੇ ਇਸ ਦੁਆ ਨੂੰ ਸੁਣ ਰਹੇ ਆ, ਜਿਨ੍ਹਾਂ ਬੱਚਿਆਂ ਦੇ ਲਈ ਇਹ ਦੁਆ ਕੀਤੀ ਜਾ ਰਹੀ ਹੈ, ਇਹਨਾਂ ਬੱਚਿਆਂ ਦੀ ਜ਼ਿੰਦਗੀ ਦੇ ਵਿੱਚੋਂ ਨਿਕਲ ਜਾ। ਹਰ ਗੰਦਾ ਤੇ ਭ੍ਰਿਸ਼ਟ ਆਤਮਾ ਇਹਨਾਂ ਬੱਚਿਆਂ ਦੀ ਜ਼ਿੰਦਗੀ ਦੇ ਵਿੱਚੋਂ ਨਿਕਲ ਜਾਏ, ਜਿਹੜਾ ਇਹਨਾਂ ਬੱਚਿਆਂ ਨੂੰ ਇਹਨਾਂ ਦੇ ਘਰਾਂ ਦੇ ਵਿੱਚੋਂ ਭੱਜ ਜਾਣ ਦੇ ਲਈ ਮਜਬੂਰ ਕਰ ਰਿਹਾ ਆ। ਉਹ ਗੰਦਾ ਤੇ ਭ੍ਰਿਸ਼ਟ ਆਤਮਾ ਜਿਹੜਾ ਬੱਚਿਆਂ ਦੀਆਂ ਸੋਚਾਂ ਦੇ ਵਿੱਚ ਪਾਉਂਦਾ ਕਿ ਆਪਣੇ ਘਰ ਛੱਡ ਕੇ ਭੱਜ ਜਾਓ, ਉਹ ਗੰਦਾ ਤੇ ਭ੍ਰਿਸ਼ਟ ਆਤਮਾ ਜਿਹੜਾ ਇਹਨਾਂ ਬੱਚਿਆਂ ਨੂੰ ਆਪਣੇ ਮਾਤਾ ਪਿਤਾ ਦੀ ਆਗਿਆਕਾਰੀ ਕਰਨ ਤੋਂ ਰੋਕਦਾ ਆ, ਉਹ ਗੰਦਾ ਤੇ ਭ੍ਰਿਸ਼ਟ ਆਤਮਾ ਜਿਹੜਾ ਇਹਨਾਂ ਦੇ ਘਰਾਂ ਦੇ ਇਹਨਾਂ ਬੱਚਿਆਂ ਨੂੰ ਇਹਨਾਂ ਦੇ ਘਰਾਂ ਦੇ ਵਿੱਚ ਡਰਾਉਂਦਾ ਹੈ, ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਮੈਂ ਉਹਨੂੰ ਝਿੜਕਦੀ ਹਾਂ ਔਰ ਉਹਨੂੰ ਹੁਕਮ ਕਰਦੀ ਹਾਂ, ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚੋਂ ਨਿਕਲ ਜਾਏ। ਉਹ ਬੱਚੇ ਜਿਹੜੇ ਸੁਸਾਈਡ ਕਰਨ ਦੇ ਥਾਟ ਆਪਣੇ ਮਾਈਂਡ ਦੇ ਵਿੱਚ ਲੈ ਕੇ ਆਉਂਦੇ, ਅੱਜ ਉਹਨਾਂ ਦੇ ਥਾਟਸ ਨੂੰ ਮੈਂ ਕੈਂਸਲ ਕਰਦੀ ਹਾਂ। ਪ੍ਰਭੂ, ਉਹਨਾਂ ਦੇ ਅੰਦਰ ਜੀਵਨ ਦੀਆਂ ਸੋਚਾਂ ਚੱਲਣ ਮੇਰੇ ਪਿਤਾ ਪਰਮੇਸ਼ਵਰ ਜੀ। ਸਗੋਂ ਮੇਰੇ ਪ੍ਰਭੂ ਪਿਤਾ ਪਰਮੇਸ਼ਵਰ ਜੀ, ਤੁਹਾਡਾ ਉਹ ਜੀਵਨ ਜਿਹੜਾ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਰਾਹ, ਸੱਚਾਈ ਤੇ ਜੀਵਨ ਮੈਂ ਆ, ਮੇਰੇ ਪਿਤਾ ਪਰਮੇਸ਼ਵਰ ਇਹਨਾਂ ਬੱਚਿਆਂ ਦੇ ਅੰਦਰ ਆ ਜਾਏ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਇਹ ਬੱਚਿਆਂ ਦੇ ਅੰਦਰ ਜਿਹੜਾ ਵੈਰੀ ਨੇ ਇੱਕ ਥਾਟ ਪਾ ਦਿੱਤਾ ਫੇਲੀਅਰ ਦਾ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਉਹ ਫੇਲੀਅਰ ਦਾ ਸਪਿਰਿਟ ਇਹਨਾਂ ਦੀ ਲਾਈਫ ਦੇ ਵਿੱਚੋਂ ਨਿਕਲ ਜਾਏ, ਉਹ ਫੇਲੀਅਰ ਦਾ ਥਾਟ ਇਹਨਾਂ ਦੇ ਮਾਈਂਡ ਦੇ ਵਿੱਚੋਂ ਨਿਕਲ ਜਾਏ ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ ਜੀ। ਇਹਨਾਂ ਦੀਆਂ ਸੋਚਾਂ ਨਵੀਆਂ ਹੋ ਜਾਣ ਮੇਰੇ ਪ੍ਰਭੂ, ਹਰ ਪੁਰਾਣੀ ਸੋਚ ਇਹਨਾਂ ਦੇ ਵਿੱਚੋਂ ਖਤਮ ਹੋ ਜਾਏ ਮੇਰੇ ਪਿਤਾ ਪਰਮੇਸ਼ਵਰ ਜੀ। ਐ ਮੇਰੇ ਖੁਦਾਵੰਦ ਖੁਦਾ, ਮੈਂ ਦੁਆ ਮੰਗਦੀ ਹਾਂ, ਉਹ ਗੰਦੀ ਸੰਗਤ ਜਿਹੜੀ ਵੈਰੀ ਦੇ ਵੱਲੋਂ ਇਹਨਾਂ ਦੇ ਦੁਆਲੇ ਠਹਿਰਾਈ ਗਈ ਆ, ਉਹ ਉਹ ਇਹਨਾਂ ਦੇ ਫਰੈਂਡਸ ਜਿਹੜੇ ਵੈਰੀ ਦੇ ਵੱਲੋਂ ਇਹਨਾਂ ਦੇ ਨਾਲ ਜੋੜੇ ਗਏ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਪ੍ਰਭੂ ਤੁਹਾਡਾ ਹੱਥ ਇਹਨਾਂ ਨੂੰ ਬੁਰੀ ਸੰਗਤ ਤੋਂ ਬਚਾਵੇ ਮੇਰੇ ਪ੍ਰਭੂ ਜੀ। ਤੁਹਾਡਾ ਹੱਥ ਮੇਰੇ ਪ੍ਰਭੂ ਇਹ ਉਹਨਾਂ ਲੋਕਾਂ ਤੋਂ ਇਹਨਾਂ ਨੂੰ ਵੱਖਰੇ ਕਰ ਲਵੇ ਜਿਹੜੇ ਇਹਨਾਂ ਦੀ ਧਾਰਮਿਕਤਾ ਨੂੰ ਖਰਾਬ ਕਰਦੇ ਆ, ਜਿਹੜੇ ਇਹਨਾਂ ਦੀਆਂ ਸੋਚਾਂ ਨੂੰ ਖਰਾਬ ਕਰਦੇ ਆ, ਜਿਹੜੇ ਇਹਨਾਂ ਬੱਚਿਆਂ ਦੇ ਜੀਵਨ ਨੂੰ ਸਪੋਇਲ ਕਰਦੇ ਆ। ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਮੇਰੇ ਪਿਤਾ ਪਰਮੇਸ਼ਵਰ ਇਹਨਾਂ ਨੂੰ ਧਰਮੀ ਲੋਕਾਂ ਦੀ ਸੰਗਤ ਮਿਲੇ ਮੇਰੇ ਪਿਤਾ ਪਰਮੇਸ਼ਵਰ, ਤੁਹਾਡੇ ਚੁਣਿਆ ਹੋਇਆਂ ਦੀ ਸੰਗਤ ਮਿਲੇ, ਤੁਹਾਡੇ ਠਹਿਰਾਇਆ ਹੋਇਆਂ ਦੀ ਸੰਗਤ ਮਿਲੇ, ਜਿੱਥੇ ਤੁਸੀਂ ਇਹਨਾਂ ਨੂੰ ਮੇਰੇ ਪਿਤਾ ਪਰਮੇਸ਼ਵਰ ਇਸਤੇਮਾਲ ਕਰਨਾ ਚਾਹੁੰਦੇ, ਇਹਨਾਂ ਦਾ ਇਸਤੇਮਾਲ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਐ ਮੇਰੇ ਪਿਆਰੇ ਪ੍ਰਭੂ, ਜਿਹੜੇ ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਸਮੱਸਿਆ ਆਉਂਦੀ ਹੈ ਮੇਰੇ ਪ੍ਰਭੂ, ਜਿਨ੍ਹਾਂ ਬੱਚਿਆਂ ਨੂੰ ਲੱਗਦਾ ਉਹ ਵਿਜ਼ਡਮ ਦੇ ਵਿੱਚ ਸਲੋ ਆ, ਮੇਰੇ ਪਿਆਰੇ ਪ੍ਰਭੂ ਤੁਹਾਡੀ ਦਾਸੀ ਹੋਣ ਦੇ ਨਾਤੇ ਅੱਜ ਉਹ ਬੱਚੇ ਜਿਹੜੇ ਇਸ ਪ੍ਰਾਰਥਨਾ ਨੂੰ ਸੁਣ ਰਹੇ ਆ, ਜਿਹੜੇ ਜਿਨ੍ਹਾਂ ਦੇ ਮਾਤਾ ਪਿਤਾ ਪ੍ਰਾਰਥਨਾ ਕਰ ਰਹੇ, ਜਿਨ੍ਹਾਂ ਦੇ ਭੈਣ ਭਰਾ ਪ੍ਰਾਰਥਨਾ ਕਰ ਰਹੇ, ਮੇਰੇ ਪਿਤਾ ਪਰਮੇਸ਼ਰ ਮੈਂ ਉਹਨਾਂ ਦੀਆਂ ਦੁਆਵਾਂ ਨਾਲ ਸਹਿਮਤੀ ਪਾਉਂਦੀ ਆ। ਜਿੱਦਾਂ ਯਾਕੂਬ ਦੀ ਕਿਤਾਬ ਦੇ ਵਿੱਚ ਲਿਖਿਆ, ਜੇ ਕਿਸੇ ਨੂੰ ਬੁੱਧ ਦਾ ਘਾਟਾ ਮੇਰੇ ਕੋਲੋਂ ਮੰਗੇ ਤੇ ਮੈਂ ਬਿਨਾਂ ਉਲਾਂਭੇ ਦੇ ਦਿੰਦਾ। ਮੇਰੇ ਪਿਆਰੇ ਪ੍ਰਭੂ ਜੀ, ਅੱਜ ਮੈਂ ਇਹਨਾਂ ਬੱਚਿਆਂ ਦੇ ਲਈ ਤੁਹਾਡੀ ਹਜ਼ੂਰੀ ਦੇ ਵਿੱਚੋਂ ਬੁੱਧ ਦਾ ਵਰਦਾਨ ਮੰਗਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪ੍ਰਭੂ ਆਪਣੇ ਚੁਣਿਆ ਹੋਇਆਂ ਦੇ ਬੱਚਿਆਂ ਦੇ ਉੱਤੇ ਮੇਰੇ ਪ੍ਰਭੂ ਆਪਣੇ ਬੁੱਧ ਦਾ ਵਰਦਾਨ ਖੋਲ ਦਿਓ ਮੇਰੇ ਪਿਤਾ ਪਰਮੇਸ਼ਵਰ। ਇਸ ਧਰਤੀ ਦੇ ਲੋਕ ਜਾਣਨ ਕਿ ਉਹ ਲੋਕ ਜਿਹੜੇ ਇਸਰਾਈਲੀ ਕੌਮ ਨੂੰ ਬਿਲੋਂਗ ਕਰਦੇ, ਉਹ ਲੋਕ ਜਿਹੜੇ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਦੀ ਅੰਸ਼ ਬਣ ਚੁੱਕੇ ਆ, ਉਹ ਲੋਕ ਜਿਨ੍ਹਾਂ ਦਾ ਮੁਕਤੀਦਾਤਾ ਪ੍ਰਭੂ ਯਿਸੂ ਮਸੀਹ ਆ, ਸੱਚਮੁੱਚ ਉਹਨਾਂ ਦੀ ਆਪਣੀ ਬੁੱਧ ਤੇ ਉਹਨਾਂ ਦੇ ਧੀਆਂ ਪੁੱਤਰਾਂ ਦੀ ਬੁੱਧ ਮੁਬਾਰਕ ਆ। ਮੇਰੇ ਪਿਤਾ ਪਰਮੇਸ਼ਵਰ ਜੀ, ਤੁਸੀਂ ਇਹਨਾਂ ਬੱਚਿਆਂ ਨੂੰ ਆਪਣੀ ਮਹਿਮਾ ਲਈ ਇਸਤੇਮਾਲ ਕਰੋ ਮੇਰੇ ਪ੍ਰਭੂ, ਤੁਸੀਂ ਇਹਨਾਂ ਨੂੰ ਆਪਣੀ ਸੇਵਕਾਈ ਲਈ ਇਸਤੇਮਾਲ ਕਰੋ ਮੇਰੇ ਪਿਆਰੇ ਪ੍ਰਭੂ ਜੀ।
ਖੁਸ਼ਖਬਰੀ ਦੇ ਪ੍ਰਚਾਰ ਲਈ ਇਸਤੇਮਾਲ ਕਰੋ ਮੇਰੇ ਪਿਆਰੇ ਪ੍ਰਭੂ ਜੀ। ਆਪਣੀਆਂ ਜਿੱਥੇ ਵੀ ਇਹਨਾਂ ਨੂੰ ਤੁਸੀਂ ਜੌਬਸ ਦਿੱਤੀਆਂ ਮੇਰੇ ਪਿਤਾ ਪਰਮੇਸ਼ਵਰ, ਉਹਨਾਂ ਜੌਬਸ ਤੇ ਮੇਰੇ ਪ੍ਰਭੂ ਇਹਨਾਂ ਨੂੰ ਇਸਤੇਮਾਲ ਕਰੋ ਮੇਰੇ ਪ੍ਰਭੂ। ਇਹਨਾਂ ਦੇ ਰਾਹੀਂ ਇਹਨਾਂ ਦੇ ਫਰੈਂਡਸ ਵੀ ਤੁਹਾਡੀ ਹਜ਼ੂਰੀ ਦੇ ਵਿੱਚ ਜੁੜ ਸਕਣ ਮੇਰੇ ਪ੍ਰਭੂ, ਇਹਨਾਂ ਦੇ ਕੁਲੀਗਸ ਇਹਨਾਂ ਦੇ ਨਾਲ ਤੁਹਾਡੀ ਹਜ਼ੂਰੀ 'ਚ ਜੁੜ ਸਕਣ ਮੇਰੇ ਪ੍ਰਭੂ। ਜਿਹੜੇ ਲੋਕ ਇਹਨਾਂ ਦੇ ਨਾਲ ਉੱਠਦੇ ਬਹਿੰਦੇ ਆ ਮੇਰੇ ਪਿਤਾ ਪਰਮੇਸ਼ਵਰ ਜੀ, ਉਹ ਵੀ ਤੁਹਾਡੀ ਹਜ਼ੂਰੀ ਦੇ ਵਿੱਚ ਜੁੜ ਸਕਣ ਮੇਰੇ ਪਿਆਰੇ ਪ੍ਰਭੂ। ਕੋਈ ਭ੍ਰਿਸ਼ਟ ਆਤਮਾ ਇਹਨਾਂ ਨੂੰ ਤੁਹਾਡੇ ਨਾਲੋਂ ਵੱਖਰਾ ਨਾ ਕਰ ਸਕੇ, ਪਰ ਮੇਰੇ ਪ੍ਰਭੂ ਤੁਸੀਂ ਇਹਨਾਂ ਬੱਚਿਆਂ ਨੂੰ ਇੰਨੀ ਸਟਰੈਂਥ ਦੇਣਾ ਮੇਰੇ ਪ੍ਰਭੂ, ਇੰਨੀ ਵਿਜ਼ਡਮ ਦੇਣਾ ਮੇਰੇ ਪਿਤਾ ਪਰਮੇਸ਼ਵਰ, ਤੁਹਾਡਾ ਆਤਮਾ ਇਹਨਾਂ ਦੀ ਮਦਦ ਕਰੇ ਕਿ ਉਹ ਲੋਕ ਜਿਹੜੇ ਵੀ ਇਹਨਾਂ ਨੂੰ ਮਿਲਣ ਮੇਰੇ ਪ੍ਰਭੂ ਜੀ, ਉਹ ਬਚਾਏ ਜਾਣ ਔਰ ਉਹ ਤੁਹਾਡੀ ਹਜ਼ੂਰੀ ਦੇ ਨਾਲ ਜੁੜ ਜਾਣ ਮੇਰੇ ਪਿਤਾ ਪਰਮੇਸ਼ਵਰ, ਤੁਹਾਡੇ ਪ੍ਰੇਮ ਨੂੰ ਜਾਣਨ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪ੍ਰਭੂ ਮੈਂ ਪ੍ਰਾਰਥਨਾ ਕਰਦੀ ਇਹਨਾਂ ਬੱਚਿਆਂ ਦੇ ਅੰਦਰੋਂ ਡਰ ਦਾ ਆਤਮਾ ਨਿਕਲ ਜਾਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਮੈਂ ਦੁਆ ਮੰਗਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ, ਇਹਨਾਂ ਦੇ ਜੀਵਨ ਦੇ ਵਿੱਚੋਂ ਹਨੇਰੇ ਦਾ ਆਤਮਾ ਨਿਕਲ ਜਾਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਮੇਰੇ ਖੁਦਾਵੰਦ ਖੁਦਾ, ਮੈਂ ਪ੍ਰਾਰਥਨਾ ਕਰਦੀ ਹਾਂ ਇਹਨਾਂ ਦੇ ਜੀਵਨ ਸਾਥੀ ਤੁਹਾਡੇ ਵੱਲੋਂ ਚੁਣੇ ਹੋਏ ਹੋਣ ਮੇਰੇ ਪ੍ਰਭੂ ਜੀ। ਮੇਰੇ ਪਿਆਰੇ ਪ੍ਰਭੂ, ਇਹ ਵਿਭਚਾਰ ਦੇ ਵਿੱਚ ਨਾ ਪੈ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਸਾਡੀਆਂ ਧੀਆਂ ਮੇਰੇ ਪਿਤਾ ਪਰਮੇਸ਼ਵਰ ਜੀ ਓਪਰੇ ਮਰਦਾਂ ਦੇ ਨਾਲ ਨਾ ਜੁੜਨ ਮੇਰੇ ਪ੍ਰਭੂ, ਔਰ ਸਾਡੇ ਪੁੱਤਰ ਓਪਰੀਆਂ ਤੀਵੀਆਂ ਦੇ ਵੱਸ ਵਿੱਚ ਨਾ ਪੈਣ ਮੇਰੇ ਪਿਤਾ ਪਰਮੇਸ਼ਵਰ। ਪਰ ਮੈਂ ਦੁਆ ਮੰਗਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ, ਸਿਰਫ ਇਹਨਾਂ ਦਾ ਮੇਰੇ ਪਿਤਾ ਪਰਮੇਸ਼ਵਰ ਉਹਨਾਂ ਦੇ ਨਾਲ ਹੀ ਮੇਲ ਮਿਲਾਪ ਹੋਏ, ਉਹਨਾਂ ਦੇ ਨਾਲ ਹੀ ਇਹਨਾਂ ਦਾ ਜੋੜ ਜੁੜੇ ਮੇਰੇ ਪ੍ਰਭੂ ਜਿਹੜੇ ਤੁਹਾਡੇ ਵੱਲੋਂ ਚੁਣੇ ਗਏ ਆ ਮੇਰੇ ਪ੍ਰਭੂ। ਇਹਨਾਂ ਬੱਚਿਆਂ ਨੂੰ ਪਵਿੱਤਰਤਾਈ ਵਾਲਾ ਜੀਵਨ ਬਖਸ਼ਣਾ ਮੇਰੇ ਪ੍ਰਭੂ ਜੀ। ਇਹਨਾਂ ਦੀਆਂ ਮੈਰਿਜ ਤੁਹਾਡੀ ਹਜ਼ੂਰੀ ਦੇ ਵਿੱਚੋਂ ਮੇਰੇ ਪਿਤਾ ਪਰਮੇਸ਼ਵਰ ਜੋੜੀਆਂ ਗਈਆਂ ਇਸ ਧਰਤੀ ਦੇ ਉੱਤੇ ਸੈਲੀਬ੍ਰੇਟ ਕੀਤੀਆਂ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਐ ਮੇਰੇ ਖੁਦਾਵੰਦ ਖੁਦਾ, ਇਹਨਾਂ ਬੱਚਿਆਂ ਦੇ ਆਉਣ ਵਾਲੇ ਦਿਨਾਂ ਨੂੰ ਮੁਬਾਰਕ ਕਰਨਾ ਮੇਰੇ ਪ੍ਰਭੂ ਜੀ। ਮੈਂ ਪ੍ਰਾਰਥਨਾ ਕਰਦੀ ਹਾਂ ਪ੍ਰਭੂ ਯਿਸੂ ਮਸੀਹ ਜੀ ਦਾ ਲਹੂ ਇਹਨਾਂ ਬੱਚਿਆਂ ਦੇ ਉੱਤੇ ਅਪਲਾਈ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਵਰ। ਸਾਡੀਆਂ ਧੀਆਂ ਦੇ ਉੱਤੇ, ਸਾਡੇ ਪੁੱਤਰਾਂ ਦੇ ਉੱਤੇ ਪ੍ਰਭੂ ਯਿਸੂ ਮਸੀਹ ਜੀ ਦਾ ਲਹੂ ਲਾਉਂਦੇ ਹਾਂ। ਸਗੋਂ ਅੱਗੇ ਇਹਨਾਂ ਦੀਆਂ ਨਸਲਾਂ ਦੇ ਉੱਤੇ ਮੇਰੇ ਪਿਤਾ ਪਰਮੇਸ਼ਵਰ ਅਸੀਂ ਪ੍ਰਭੂ ਯਿਸੂ ਜੀ ਦਾ ਲਹੂ ਅਪਲਾਈ ਕਰਦੇ ਹਾਂ। ਪ੍ਰਭੂ ਅਸੀਂ ਤੁਹਾਡੀ ਹਜ਼ੂਰੀ ਦੇ ਵਿੱਚੋਂ ਸਾਡੇ ਧੀਆਂ ਪੁੱਤਰਾਂ ਦੀ ਪ੍ਰੋਟੈਕਸ਼ਨ ਮੰਗਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਉਹ ਪ੍ਰੋਟੈਕਸ਼ਨ ਮੇਰੇ ਪ੍ਰਭੂ ਜਿਹੜੀ ਐਵਰ ਲਾਸਟਿੰਗ ਹੈ ਮੇਰੇ ਪ੍ਰਭੂ ਜੀ, ਉਹ ਪ੍ਰੋਟੈਕਸ਼ਨ ਜਿਹਨੂੰ ਵੈਰੀ ਛੂਹ ਨਹੀਂ ਸਕਦਾ, ਜਿਹਨੂੰ ਕੋਈ ਦੁਸ਼ਟ ਦੀ ਸ਼ਕਤੀ ਕ੍ਰਾਸ ਨਹੀਂ ਕਰ ਸਕਦੀ, ਕੋਈ ਮਨੁੱਖ ਦੀ ਸ਼ਕਤੀ ਕ੍ਰਾਸ ਨਹੀਂ ਕਰ ਸਕਦੀ, ਜਿਹਨੂੰ ਕੋਈ ਵਾਇਰਸ, ਕੋਈ ਇਨਫੈਕਸ਼ਨ, ਕੋਈ ਡਿਜ਼ੀਜ਼, ਕੋਈ ਡੀਮਨ ਦੀ ਪਾਵਰ ਕ੍ਰਾਸ ਨਹੀਂ ਕਰ ਸਕਦੀ, ਟੱਚ ਨਹੀਂ ਕਰ ਸਕਦੀ ਮੇਰੇ ਪ੍ਰਭੂ। ਉਹ ਹੈਵਨਲੀ ਪ੍ਰੋਟੈਕਸ਼ਨ ਸਾਡੇ ਧੀਆਂ ਪੁੱਤਰਾਂ ਦੇ ਉੱਤੇ ਆ ਜਾਏ ਮੇਰੇ ਪ੍ਰਭੂ ਜੀ। ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ ਜੀ, ਆਉਣ ਵਾਲੇ ਸਮਿਆਂ ਦੇ ਵਿੱਚ ਜਿਹੜੀਆਂ ਬਿਮਾਰੀਆਂ ਇਹਨਾਂ ਇਹਨਾਂ ਬੱਚਿਆਂ ਦੇ ਵਿਰੁੱਧ ਮੇਰੇ ਪਿਤਾ ਪਰਮੇਸ਼ਵਰ ਵੈਰੀ ਨੇ ਖੜੀਆਂ ਕੀਤੀਆਂ ਸੀ, ਉਹਨਾਂ ਨੂੰ ਨਿਕੰਮਿਆਂ ਠਹਿਰਾਉਣੇ ਇਹਨਾਂ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ। ਪ੍ਰਭੂ ਤੁਸੀਂ ਇਹਨਾਂ ਨੂੰ ਪ੍ਰੋਟੈਕਟ ਕਰਦੇ ਆ। ਕੋਈ ਵੀ ਸੰਸਾਰ ਦੇ ਵਿੱਚ ਆਈ ਹੋਈ ਮਹਾਮਾਰੀ, ਕੋਈ ਆਫਤ ਇਹਨਾਂ ਬੱਚਿਆਂ ਦੇ ਉੱਤੇ ਰਾਜ ਨਾ ਕਰ ਸਕੇ, ਇਹਨਾਂ ਬੱਚਿਆਂ ਨੂੰ ਛੂਹ ਨਾ ਸਕੇ, ਇਹਨਾਂ ਬੱਚਿਆਂ ਨੂੰ ਨਾਸ਼ ਨਾ ਕਰ ਸਕੇ ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ ਜੀ। ਸਗੋਂ ਮੈਂ ਪ੍ਰਾਰਥਨਾ ਕਰਦੀ ਹਾਂ ਵੈਰੀ ਦੀਆਂ ਉਹ ਚਾਲਾਂ ਜਿਹੜੀਆਂ ਮਨੁੱਖਾਂ ਦੇ ਰਾਹੀਂ ਇਹ ਆਉਣ ਵਾਲੀਆਂ ਨਸਲਾਂ ਦੇ ਵਿੱਚ ਉਹਨਾਂ ਉਹਨਾਂ ਦੇ ਧਰਮੀਆਂ ਦੇ ਬੀਜ ਨੂੰ ਖਰਾਬ ਕਰਨ ਦੇ ਲਈ ਇਸਤੇਮਾਲ ਕਰਨ ਵਾਲਾ ਆ, ਅਸੀਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਇਹਦੀਆਂ ਪਲੈਨਿੰਗਸ ਨੂੰ ਪੂਰੀਆਂ ਹੋਣ ਤੋਂ ਪਹਿਲਾਂ ਰੱਦ ਕਰਦੇ ਹਾਂ।
ਇਹਦੀਆਂ ਸਾਰੀਆਂ ਪਲੈਨਿੰਗਸ ਨੂੰ ਕੈਂਸਲ ਕਰਦੇ ਹਾਂ। ਸਾਡੇ ਧੀਆਂ ਪੁੱਤਰ ਨਵੇਂ ਧਰਮੀਆਂ ਨੂੰ ਜਨਮ ਦਿੰਦੇ ਆ ਪ੍ਰਭੂ। ਜਿੱਦਾਂ ਤੁਸੀਂ ਸਾਡੀ ਕੁੱਖ ਨੂੰ ਮੁਬਾਰਕ ਕੀਤਾ ਮੇਰੇ ਪ੍ਰਭੂ, ਸਾਡੇ ਧੀਆਂ ਪੁੱਤਰਾਂ ਦੀ ਕੁੱਖ ਨੂੰ ਵੀ ਛੂਹਣਾ ਮੇਰੇ ਪਿਤਾ ਪਰਮੇਸ਼ਵਰ ਜੀ। ਇਹਨਾਂ ਚੋਂ ਇੱਕ ਵੀ ਬਾਂਝ ਨਾ ਰਵੇ ਮੇਰੇ ਪ੍ਰਭੂ ਜੀ, ਇਹਨਾਂ ਦੇ ਜਿਸਮ ਦੇ ਅੰਦਰ ਕੋਈ ਕਮਜ਼ੋਰੀ ਨਾ ਆ ਸਕੇ। ਭਾਵੇਂ ਇਸ ਸੰਸਾਰ ਦੇ ਵਿੱਚ ਇਹਨਾਂ ਦੇ ਉੱਤੇ ਦਵਾਈਆਂ ਦਾ ਇਸਤੇਮਾਲ ਕੀਤਾ ਜਾਵੇ, ਪਰ ਫਿਰ ਵੀ ਉਹ ਦਵਾਈਆਂ ਇਹਨਾਂ ਦੇ ਉੱਤੇ ਬੇਅਸਰ ਹੋ ਜਾਣ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਉਹ ਦਵਾਈਆਂ ਜਿਹੜੀਆਂ ਇਹਨਾਂ ਨੂੰ ਆਉਣ ਵਾਲੀਆਂ ਨਸਲਾਂ ਨੂੰ ਪੈਦਾ ਕਰਨ ਤੋਂ ਰੋਕਦੀਆਂ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚੋਂ ਸਾਰੀਆਂ ਮੈਡੀਸਿਨ ਜਿਹੜੀਆਂ ਅਸੀਂ ਉਹਨਾਂ ਦੀ ਪਾਵਰ ਨੂੰ ਕੈਂਸਲ ਕਰਦੇ ਹਾਂ। ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਇਹਨਾਂ ਦੇ ਅੰਦਰ ਨੂੰ ਮਜ਼ਬੂਤ ਕਰਦੇ, ਤੁਸੀਂ ਇਹਨਾਂ ਦੇ ਜਿਸਮ ਨੂੰ ਮਜ਼ਬੂਤ ਕਰਦੇ, ਤੁਸੀਂ ਇਹਨਾਂ ਦੇ ਰੂਹ ਨੂੰ ਮਜ਼ਬੂਤੀ ਬਖਸ਼ਦੇ ਆ ਮੇਰੇ ਪਿਆਰੇ ਪ੍ਰਭੂ ਜੀ। ਕੋਈ ਵੀ ਵੈਰੀ ਦੀ ਸ਼ਕਤੀ ਨੂੰ ਤੁਸੀਂ ਇਹਨਾਂ ਦੇ ਅਗੇਂਸਟ ਕਾਮਯਾਬ ਨਹੀਂ ਹੋਣ ਦਿੰਦੇ ਮੇਰੇ ਪਿਆਰੇ ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਪਿਆਰੇ ਪ੍ਰਭੂ ਜੀ, ਉਹ ਬਦੀਆਂ ਰੱਖਣ ਵਾਲੇ ਮਨੁੱਖ ਜਿਹੜੇ ਇਸ ਸੰਸਾਰ ਦੇ ਵਿੱਚ ਪਾਪ ਦੇ ਹੱਥੀਂ ਵਿਕੇ ਹੋਏ ਆ ਮੇਰੇ ਪ੍ਰਭੂ, ਤੁਸੀਂ ਇਹਨਾਂ ਬੱਚਿਆਂ ਨੂੰ ਉਹਨਾਂ ਤੋਂ ਬਚਾ ਕੇ ਰੱਖਿਓ ਮੇਰੇ ਪਿਆਰੇ ਪ੍ਰਭੂ ਜੀ। ਹਰ ਵੇਲੇ ਤੁਹਾਡੇ ਸਵਰਗਦੂਤ ਇਹਨਾਂ ਦੇ ਅੱਗੇ ਪਿੱਛੇ ਸੱਜੇ ਖੱਬੇ ਹੋਣ ਮੇਰੇ ਪ੍ਰਭੂ। ਸਾਡੇ ਧੀਆਂ ਪੁੱਤਰਾਂ ਨੂੰ ਮੇਰੇ ਪਿਤਾ ਪਰਮੇਸ਼ਵਰ ਆਪਣਾ ਸੁਪਰ ਨੈਚੁਰਲ ਫੇਵਰ ਦੇਣਾ ਮੇਰੇ ਪਿਤਾ ਪਰਮੇਸ਼ਵਰ। ਜਦੋਂ ਇਹ ਸਰਕਾਰੇ ਦਰਬਾਰੇ ਜਾਣ, ਸਕੂਲਾਂ ਦੇ ਵਿੱਚ ਜਾਣ, ਯੂਨੀਵਰਸਿਟੀਜ਼ ਦੇ ਵਿੱਚ ਜਾਣ, ਕਾਲਜਸ ਦੇ ਵਿੱਚ ਜਾਣ, ਆਪਣੀਆਂ ਜੌਬ ਤੇ ਜਾਣ, ਬਿਜ਼ਨਸ ਤੇ ਜਾਣ, ਮੇਰੇ ਪ੍ਰਭੂ ਤੁਹਾਡਾ ਹੱਥ ਇਹਨਾਂ ਦੇ ਨਾਲ ਮੇਰੇ ਪ੍ਰਭੂ ਓਪਰਿਆਂ ਨੂੰ ਨਜ਼ਰ ਆਏ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਓਪਰੇ ਮੇਰੇ ਪਿਤਾ ਪਰਮੇਸ਼ਵਰ ਤੁਹਾਡੇ ਜਲਾਲ ਦਾ ਕਰਕੇ ਡਰਨ ਮੇਰੇ ਪ੍ਰਭੂ, ਉਹ ਜਾਣਨ ਕਿ ਇਹਨਾਂ ਬੱਚਿਆਂ ਦੇ ਨਾਲ, ਇਹਨਾਂ ਬੱਚਿਆਂ ਦੇ ਵਿਰੋਧ ਵਿੱਚ ਖੜਾ ਹੋਣਾ ਲਾਭ ਦੀ ਨਹੀਂ ਪਰ ਹਾਨੀ ਦੀ ਗੱਲ ਆ, ਕਿਉਂਕਿ ਇਹਨਾਂ ਦਾ ਪਰਮੇਸ਼ਵਰ, ਇਹਨਾਂ ਦੇ ਮਾਤਾ ਪਿਤਾ ਦਾ ਪਰਮੇਸ਼ਵਰ, ਅਬਰਾਹਮ, ਇਸਾਕ, ਯਾਕੂਬ ਦਾ ਪਰਮੇਸ਼ਵਰ ਇਹਨਾਂ ਦੀ ਆਪ ਰਖਵਾਲੀ ਕਰਦਾ ਤੇ ਪ੍ਰਤਿਪਾਲ ਕਰਦਾ, ਬਦਲਾ ਲੈਣ ਵਾਲਾ ਪਰਮੇਸ਼ਵਰ ਆ, ਅਣਖੀ ਪਰਮੇਸ਼ਵਰ ਆ। ਐ ਮੇਰੇ ਖੁਦਾਵੰਦ ਖੁਦਾ, ਅਸੀਂ ਧੰਨਵਾਦ ਕਰਦੇ ਮੇਰੇ ਪ੍ਰਭੂ, ਸਾਡੀਆਂ ਅੱਖਾਂ ਤੁਹਾਡੇ ਵੱਲ ਲੱਗੀਆਂ ਹੋਈਆਂ। ਮੈਂ ਯਕੀਨ ਕਰਦੀ ਹਾਂ ਮੇਰੇ ਪ੍ਰਭੂ, ਅੱਜ ਤੁਹਾਡੀ ਵੱਡੀ ਕਿਰਪਾ ਸਾਡੇ ਧੀਆਂ ਪੁੱਤਰਾਂ ਦੇ ਉੱਤੇ ਆ ਰਹੀ ਹੈ ਮੇਰੇ ਪ੍ਰਭੂ। ਮੈਂ ਰਿਸੀਵ ਕਰਦੀ ਹਾਂ ਉਸ ਕਿਰਪਾ ਨੂੰ ਆਪਣੇ ਧੀਆਂ ਪੁੱਤਰਾਂ ਦੇ ਉੱਤੇ ਮੇਰੇ ਪਿਤਾ ਪਰਮੇਸ਼ਵਰ ਜੀ। ਮੈਂ ਰਿਸੀਵ ਕਰਦੀ ਉਸ ਵਿਜ਼ਡਮ ਨੂੰ ਜਿਹੜੀ ਤੁਸੀਂ ਸਾਡੇ ਧੀਆਂ ਪੁੱਤਰਾਂ ਨੂੰ ਦੇ ਰਹੇ ਆ ਮੇਰੇ ਪ੍ਰਭੂ। ਮੈਂ ਰਿਸੀਵ ਕਰਦੀ ਉਸ ਸਟਰੈਂਥ ਨੂੰ ਮੇਰੇ ਪ੍ਰਭੂ ਜਿਹੜੀ ਤੁਸੀਂ ਸਾਡੇ ਬੱਚਿਆਂ ਦੇ ਜਿਸਮ ਦੇ ਅੰਦਰ ਪਾ ਰਹੇ, ਇਹਨਾਂ ਦੇ ਰੂਹ ਦੇ ਅੰਦਰ ਪਾ ਰਹੇ ਆ ਪ੍ਰਭੂ। ਮੈਂ ਰਿਸੀਵ ਕਰਦੀ ਹਾਂ ਮੇਰੇ ਪ੍ਰਭੂ ਤੁਹਾਡੇ ਉਸ ਸੁਪਰ ਨੈਚੁਰਲ ਫੇਵਰ ਨੂੰ ਜਿਹੜਾ ਤੁਸੀਂ ਇਹਨਾਂ ਨੂੰ ਜ਼ਿੰਦਗੀ ਭਰ ਦੇ ਲਈ ਦੇ ਦਿੱਤਾ, ਕਿਉਂਕਿ ਜਦ ਸੈਨਾਵਾਂ ਦਾ ਯਹੋਵਾ ਇਹਨਾਂ ਬੱਚਿਆਂ ਦੇ ਨਾਲ ਆ ਤੇ ਕਿਹੜੀ ਚੀਜ਼ ਇਹਨਾਂ ਦੇ ਵਿਰੋਧ ਵਿੱਚ ਕਾਮਯਾਬ ਹੋ ਸਕਦੀ? ਕੁਝ ਵੀ ਨਹੀਂ। ਐ ਮੇਰੇ ਖੁਦਾਵੰਦ ਖੁਦਾ, ਤੁਸੀਂ ਇਹਨਾਂ ਦੇ ਹੱਥਾਂ ਨੂੰ ਮੁਬਾਰਕ ਕੀਤਾ ਮੇਰੇ ਪਿਆਰੇ ਪ੍ਰਭੂ, ਤੁਸੀਂ ਇਹਨਾਂ ਦੇ ਮਨਾਂ ਵਿੱਚ ਆਪਣੇ ਕਲਾਮ ਨੂੰ ਭਰ ਦਿੱਤਾ ਮੇਰੇ ਪ੍ਰਭੂ। ਮੈਂ ਧੰਨਵਾਦ ਕਰਦੀ ਮੇਰੇ ਪ੍ਰਭੂ, ਤੁਸੀਂ ਆਪਣੇ ਰੂਹ ਦੇ ਅਭਿਸ਼ੇਕ ਨਾਲ ਇਹਨਾਂ ਬੱਚਿਆਂ ਨੂੰ ਭਰਿਆ ਮੇਰੇ ਪ੍ਰਭੂ। ਮੈਂ ਸ਼ੁਕਰਗੁਜ਼ਾਰ ਆ ਮੇਰੇ ਪਿਤਾ ਪਰਮੇਸ਼ਵਰ ਜੀ। ਐ ਮੇਰੇ ਪਿਆਰੇ ਪ੍ਰਭੂ, ਤੁਸੀਂ ਆਉਣ ਵਾਲੀ ਤਬਾਹੀ ਤੋਂ ਇਹਨਾਂ ਬੱਚਿਆਂ ਨੂੰ ਬਚਾ ਲਿਆ ਮੇਰੇ ਪ੍ਰਭੂ, ਆਉਣ ਵਾਲੀਆਂ ਬਿਮਾਰੀਆਂ ਤੋਂ ਬਚਾ ਲਿਆ, ਚੱਲ ਰਹੀਆਂ ਬਿਮਾਰੀਆਂ ਤੋਂ ਬਚਾ ਲਿਆ। ਤੁਸੀਂ ਹਰ ਬਿਮਾਰੀ, ਕਮਜ਼ੋਰੀ ਤੇ ਦੁਸ਼ਟ ਦੀ ਸ਼ਕਤੀ ਤੋਂ ਮੇਰੇ ਪ੍ਰਭੂ ਇਹਨਾਂ ਬੱਚਿਆਂ ਨੂੰ ਬਚਾ ਲਿਆ, ਡਿਲੀਵਰ ਕਰ ਦਿੱਤਾ, ਪ੍ਰੋਟੈਕਟ ਕਰ ਲਿਆ, ਪ੍ਰੀਜ਼ਰਵ ਕਰ ਲਿਆ ਮੇਰੇ ਪਿਤਾ ਪਰਮੇਸ਼ਵਰ। ਮੈਂ ਸ਼ੁਕਰਗੁਜ਼ਾਰ ਆ ਮੇਰੇ ਪਿਆਰੇ ਪ੍ਰਭੂ ਜੀ।
ਅੱਜ ਦਿਲ ਦੀ ਗਹਿਰਾਈ ਤੋਂ ਮੇਰੇ ਪਿਤਾ ਪਰਮੇਸ਼ਵਰ ਮੈਂ ਤੁਹਾਡੀ ਹਜ਼ੂਰੀ ਦੇ ਵਿੱਚ ਧੰਨਵਾਦ ਦੀ ਭੇਟਾ ਚੜਾਉਣੀ ਆ ਔਰ ਦੁਆ ਮੰਗਦੀ ਮੇਰੇ ਪ੍ਰਭੂ ਤੁਹਾਡਾ ਕਿਰਪਾ ਵਾਲਾ ਹੱਥ ਸਦਾ ਇਹਨਾਂ ਬੱਚਿਆਂ ਦੇ ਅੰਗ ਸੰਗ ਹੋਵੇ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ ਜਦੋਂ ਇਹ ਰਾਹਾਂ ਦੇ ਵਿੱਚ ਨਿਕਲਦੇ ਆ ਮੇਰੇ ਪ੍ਰਭੂ ਜੀ, ਤੁਹਾਡਾ ਆਤਮਾ ਇਹਨਾਂ ਦੇ ਅੰਗ ਸੰਗ ਹੋਵੇ, ਤੁਹਾਡੇ ਸਵਰਗਦੂਤ ਇਹਨਾਂ ਦੀ ਰਖਵਾਲੀ ਕਰਨ। ਹਰ ਐਕਸੀਡੈਂਟਾਂ, ਖੌਫ ਖਤਰਿਆਂ ਤੋਂ ਬਚਾਇਓ, ਚੋਰਾਂ, ਠੱਗਾਂ, ਡਾਕੂਆਂ ਤੋਂ, ਬਦੀ ਰੱਖਣ ਵਾਲੇ ਮਨੁੱਖਾਂ ਤੋਂ, ਵੈਰੀ ਦੀਆਂ ਸਾਰੀਆਂ ਸ਼ਕਤੀਆਂ ਤੋਂ ਬਚਾ ਕੇ ਰੱਖਿਓ। ਹਰੇਕ ਸਰਾਪ ਜਿਹੜਾ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਆ ਪ੍ਰਭੂ ਯਿਸੂ ਜੀ ਦੇ ਨਾਮ ਦੇ ਵਿੱਚ ਟੁੱਟ ਜਾਏ। ਹਰੇਕ ਬੁਰੀ ਆਦਤ ਇਹਨਾਂ ਨੂੰ ਛੱਡ ਕੇ ਚਲੀ ਜਾਏ। ਹਰੇਕ ਜਾਦੂ ਟੋਣੇ ਦੀ ਸ਼ਕਤੀ ਇਹਨਾਂ ਦੇ ਉੱਤੋਂ ਟੁੱਟ ਜਾਏ। ਭਾਵੇਂ ਕਿਸੇ ਵੀ ਮਨੁੱਖ ਨੇ ਇਹਨਾਂ ਦੇ ਅਗੇਂਸਟ ਕੁਝ ਵੀ ਬਦੀ ਵਾਲਾ ਵਰਡ ਬੋਲਿਆ ਸੀ, ਉਹਦੇ ਵਰਡਸ ਨੂੰ ਕੈਂਸਲ ਕਰ ਦੇ ਮੇਰੇ ਪ੍ਰਭੂ। ਤੁਹਾਡੀ ਬਲੇਸਿੰਗ ਇਹਨਾਂ ਦੇ ਉੱਤੇ ਖੁੱਲ ਜਾਏ। ਉਹ ਬਲੇਸਿੰਗ ਜਿਹੜੀ ਤੁਹਾਡੇ ਧਰਮੀ ਲੋਕਾਂ ਦੀ ਅੰਸ਼ ਦੇ ਉੱਤੇ ਆ ਮੇਰੇ ਪ੍ਰਭੂ, ਉਹ ਵਾਅਦੇ, ਉਹ ਬਲੇਸਿੰਗ ਇਹਨਾਂ ਦੀ ਲਾਈਫ ਦੇ ਵਿੱਚ ਪੂਰੀ ਹੋਏ। ਪ੍ਰਭੂ ਅਸੀਂ ਤੁਹਾਡਾ ਫੇਵਰ ਡਿਕਲੇਅਰ ਕਰਦੇ ਹਾਂ, ਤੁਹਾਡੀ ਅਨੋਇੰਟਿੰਗ ਨੂੰ ਇਹਨਾਂ ਦੀ ਲਾਈਫ ਦੇ ਵਿੱਚ ਡਿਕਲੇਅਰ ਕਰਦੇ ਹਾਂ। ਔਰ ਮੇਰੇ ਪ੍ਰਭੂ ਮੈਂ ਯਕੀਨ ਕਰਦੀ ਹਾਂ ਕਿ ਜਿੱਦਾਂ ਮੇਰੇ ਪ੍ਰਭੂ ਤੁਸੀਂ ਹੰਨਾ ਦੀਆਂ ਦੁਆਵਾਂ ਨੂੰ ਸੁਣਿਆ ਮੇਰੇ ਪਿਤਾ ਪਰਮੇਸ਼ਵਰ ਜੀ, ਇਦਾਂ ਹੀ ਮੇਰੇ ਪ੍ਰਭੂ ਅੱਜ ਜਿੰਨੇ ਵੀ ਪ੍ਰਾਰਥਨਾਵਾਂ ਕਰ ਰਹੇ ਆ ਮੇਰੇ ਪ੍ਰਭੂ ਤੁਸੀਂ ਉਹਨਾਂ ਦੀਆਂ ਦੁਆਵਾਂ ਨੂੰ ਸੁਣ ਰਹੇ ਆ ਮੇਰੇ ਪਿਤਾ ਪਰਮੇਸ਼ਵਰ ਜੀ, ਔਰ ਸਾਡੀਆਂ ਪੀੜ੍ਹੀਆਂ ਨੂੰ ਤੁਸੀਂ ਮੁਬਾਰਕ ਕਰ ਰਹੇ ਆ। ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ ਤੁਹਾਡੇ ਇਸ ਫਜ਼ਲ ਦੇ ਲਈ, ਰਹਿਮਤ ਦੇ ਲਈ ਮੇਰੇ ਪ੍ਰਭੂ, ਕਿ ਅੱਜ ਤੁਸੀਂ ਆਪਣੀ ਹਜ਼ੂਰੀ ਦੇ ਵਿੱਚ ਸਾਨੂੰ ਬਿਠਾਲ ਕੇ ਇਹਨਾਂ ਧੀਆਂ ਪੁੱਤਰਾਂ ਨੂੰ ਮੇਰੇ ਪ੍ਰਭੂ ਪ੍ਰੋਟੈਕਟ ਕੀਤਾ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ, ਨਸਲਾਂ ਨੂੰ ਮੇਰੇ ਪ੍ਰਭੂ ਤੁਸੀਂ ਬਚਾ ਲਿਆ ਨਾਸ਼ ਹੋਣ ਤੋਂ, ਅਸੀਂ ਸ਼ੁਕਰਗੁਜ਼ਾਰ ਹਾਂ। ਆਓ ਪ੍ਰਭੂ ਇਹਨਾਂ ਬੱਚਿਆਂ ਦੇ ਅੰਗ ਸੰਗ ਹੋਵੋ, ਆਪਣਾ ਕਿਰਪਾ ਵਾਲਾ ਹੱਥ ਇਹਨਾਂ ਦੇ ਸਿਰਾਂ ਦੇ ਉੱਤੇ ਰੱਖੋ, ਇਹਨਾਂ ਨੂੰ ਸੰਭਾਲ ਕੇ ਰੱਖਣਾ, ਸਾਡੀ ਬੇਨਤੀ ਨੂੰ ਸੁਣਨਾ। ਪ੍ਰਭੂ ਯਿਸੂ ਮਸੀਹ ਜੀ ਦੇ ਜ਼ਿੰਦਾ ਨਾਮ ਦੇ ਵਿੱਚ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਜੀ ਦੇ ਕੋਲੋਂ ਸਭ ਮਿਲ ਕੇ ਮੰਗਦੇ ਹਾਂ, ਆਮੀਨ, ਆਮੀਨ। The Open Door Church Jesus Healing Ministry ਦੇ ਵੱਲੋਂ ਅਸੀਂ ਆਪ ਸਭ ਜੀ ਦੀ ਸੁੱਖ, ਸਲਾਮਤੀ, ਸ਼ਾਂਤੀ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਜੀ ਦੇ ਕੋਲੋਂ ਸਭ ਮਿਲ ਕੇ ਮੰਗਦੇ ਹਾਂ, ਆਮੀਨ, ਆਮੀਨ।